ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ Rupinder Maan ਸਵਾਗਤ ਕਰਦਾ ਵਿਚਾਰ ਮੰਚ ਦੇ ਵਿੱਚ। ਲੋ ਜੀ ਦੋਸਤੋ, ਇੱਕ ਵਾਰ ਫੇਰ ਸਾਡੇ ਨਾਲ ਨੇ ਦੀਪਕ ਜੀ, ਸਵਾਗਤ ਹੈ ਤੁਹਾਡਾ, ਤੇ ਸਰਦਾਰ Mahinga Singh ਜੀ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ Rupinder Maan ਜੀ। ਦਰਸ਼ਕਾਂ ਨੂੰ ਜਿਵੇਂ ਪਤਾ ਹੈ ਕਿ ਇਹ ਸਾਡਾ ਇਸੇ ਲੜੀ ਦੇ ਵਿੱਚ ਲੋਕ ਭਲਾਈ ਜਿਹੜੀਆਂ ਸੇਵਾਵਾਂ ਨੇ ਆਸਟ੍ਰੇਲੀਆ ਦੇ ਵਿੱਚ ਤੀਸਰਾ ਐਪੀਸੋਡ ਹੈ।
ਹਾਂਜੀ, ਤੀਜਾ
ਪਹਿਲਾਂ ਅਸੀਂ ਬੱਚਿਆਂ ਬਾਰੇ ਗੱਲ ਕੀਤੀ, ਫਿਰ ਨੌਜਵਾਨਾਂ ਬਾਰੇ ਗੱਲ ਕੀਤੀ ਤੇ ਅੱਜ ਅਸੀਂ ਗੱਲ ਕਰਨਾ ਚਾਹਾਂਗੇ ਬਜ਼ੁਰਗਾਂ ਬਾਰੇ।
ਹਾਂਜੀ,
ਉਸ ਵਿਸ਼ੇ ਤੇ ਦੀਪਕ ਭਾਰਦਵਾਜ ਜੀ ਸਾਡੇ ਵਿਚਾਲੇ ਮੌਜੂਦ ਨੇ। ਪਹਿਲਾਂ ਤਾਂ ਜੀ ਆਇਆਂ ਨੂੰ ਜੀ, ਸ਼ੁਕਰੀਆ ਵਿਚਾਰ ਮੰਚ ਦੇ ਮੰਚ ਤੇ ਆਉਣ ਤੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ Rupinder Singh ਜੀ ਐਂਡ Mahinga Singh Sengar ਜੀ ਬੁਲਾਉਣ ਲਈ।
ਮੇਰੇ ਵੱਲੋਂ ਜੀ।
Thank you so much.
Deepak ji, ਆਪਾਂ ਤੁਹਾਨੂੰ ਜਿਵੇਂ ਪਤਾ ਹੀ ਹੈ ਵੀ ਆਪਾਂ ਪਿਛਲੇ ਦੋ ਐਪੀਸੋਡ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਹੈ, ਬੱਚਿਆਂ ਬਾਰੇ ਕੀਤੀ ਹੈ, ਫਿਰ ਉਹਨਾਂ ਨੂੰ ਜਵਾਨ ਵੀ ਕਰ ਦਿੱਤਾ ਤੇ ਉਹਨਾਂ ਨੂੰ ਕੰਮਕਾਰ ਤੇ ਵੀ ਲਾਇਆ, ਉਹਨਾਂ ਦੀਆਂ ਸਮੱਸਿਆਵਾਂ ਵੀ ਸੁਣੀਆਂ, ਤੇ ਹੁਣ ਹੋ ਗਏ ਬੁੱਢੇ, ਬਜ਼ੁਰਗ ਹੋ ਗਏ। ਤਕਰੀਬਨ 67.5 ਸਾਲ ਦੀ ਉਮਰ ਜੋ ਆਸਟ੍ਰੇਲੀਆ ਦੀ ਜੋ ਰਿਟਾਇਰਮੈਂਟ ਏਜ ਆ, ਦਰਸ਼ਕਾਂ ਵਾਸਤੇ ਵੀ ਦੱਸ ਦਿੰਦੇ ਆ ਵੀ ਇੱਥੋਂ ਦੀ ਰਿਟਾਇਰਮੈਂਟ ਏਜ ਜਿਹੜੀ 67.5 ਸਾਲ ਹੈ ਇਸ ਟਾਈਮ, ਤੇ ਉਹ ਬਜ਼ੁਰਗ ਹੋ ਗਏ। ਉਹ ਵੀ ਬਜ਼ੁਰਗ ਨੇ ਜਿਹੜੇ ਆਪਣੇ ਬੱਚਿਆਂ ਨੂੰ ਇੱਥੇ ਮਿਲਣ ਆਉਂਦੇ ਨੇ ਤੇ ਉਹ ਬਜ਼ੁਰਗ ਨੇ ਜਿਹੜੇ ਇੱਥੇ ਪਰਮਾਨੈਂਟ ਰੈਜ਼ੀਡੈਂਟ ਨੇ। ਉਹ ਦੋਨੇ ਨੂੰ ਤੁਸੀਂ ਜਾਣਦੇ ਹੋ। ਉਹਨਾਂ ਬਾਰੇ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਲੋਕ ਭਲਾਈ ਸੇਵਾਵਾਂ ਨੇ ਜਾਂ ਜਿਨ੍ਹਾਂ ਵੈਲਫੇਅਰ ਸਕੀਮਸ ਨੇ ਜਿਨ੍ਹਾਂ ਤੋਂ ਉਹ ਮਦਦ ਲੈ ਸਕਦੇ ਨੇ, ਜਾਂ ਉਹਨਾਂ ਦੀਆਂ ਸਮੱਸਿਆਵਾਂ ਵਾਸਤੇ ਸਰਕਾਰ ਉਹਨਾਂ ਦੇ ਦਰਵਾਜ਼ੇ ਤੇ ਕਿਸ ਤਰੀਕੇ ਨਾਲ ਪਹੁੰਚ ਕਰਦੀ ਹੈ ਜਾਂ ਉਹ ਸਰਕਾਰ ਦੇ ਦਰਵਾਜ਼ੇ ਤੇ ਕਿਸ ਤਰੀਕੇ ਨਾਲ ਪਹੁੰਚ ਕਰ ਸਕਦੇ ਨੇ, ਉਹਨਾਂ ਬਾਰੇ ਪਲੀਜ਼ ਸਾਡੇ ਦਰਸ਼ਕਾਂ ਨਾਲ ਵਿਚਾਰ ਜ਼ਰੂਰ ਸਾਂਝੇ ਕਰੋ।
ਨਹੀਂ ਜੀ, ਬੜਾ ਇੰਪੋਰਟੈਂਟ ਟੌਪਿਕ ਹੈ ਜੀ ਸਾਡਾ। ਦੇਖੋ, ਛੋਟੇ ਬੱਚੇ ਤੇ ਜਵਾਨ ਹੋ ਕੇ ਜਦੋਂ ਬਜ਼ੁਰਗ ਹੁੰਦਾ ਹੈ, ਉਦੋਂ ਸਭ ਤੋਂ ਵੱਧ ਉਹਨਾਂ ਨੂੰ ਲੋੜ ਹੁੰਦੀ ਹੈ ਜੀ।
ਹਾਂਜੀ,
ਜੀ
ਸੋਸ਼ਲ ਆਈਸੋਲੇਸ਼ਨ ਕਾਫੀ ਹੋ ਜਾਂਦੀ ਹੈ, ਬੰਦਾ ਉਮਰ ਦੇ ਪੜਾਅ 'ਚ ਹੁੰਦਾ ਜਦੋਂ ਸੌ ਬਿਮਾਰੀਆਂ ਵੀ ਬੰਦੇ ਨੂੰ ਲੱਗੀ ਹੁੰਦੀਆਂ।
ਬਿਲਕੁਲ ਜੀ, ਬਿਲਕੁਲ।
ਪਰ ਆਸਟ੍ਰੇਲੀਆ ਦਾ ਸਿਸਟਮ ਇੱਕ ਇੰਨਾ ਵਧੀਆ ਸਿਸਟਮ ਹੈ ਵੀ ਚਲੋ ਜਿਹੜਾ ਪੈਨਸ਼ਨਰ ਹੈ, ਜਿਹੜੇ ਇੱਥੇ ਪੱਕੇ ਹੈ, ਉਹ ਕਵਰਡ ਹੁੰਦੇ ਆ, ਉਹਨਾਂ ਕੋਲ ਸੁਪਰ ਵੀ ਹੁੰਦੀ ਹੈ, ਉਹਨਾਂ ਕੋਲ ਪੈਨਸ਼ਨ ਵੀ ਹੁੰਦੀ ਹੈ ਤੇ ਉਹਨਾਂ ਦੀ ਆਪਣੀ ਸੇਵਿੰਗਸ ਜਾਂ ਆਪਣੀ ਇਨਵੈਸਟਮੈਂਟ ਦੀ ਰਿਟਰਨ ਵੀ ਹੁੰਦੀ ਹੈ।
ਹਾਂਜੀ
ਬਟ ਫਿਰ ਵੀ ਲੋਕਲ ਕੌਂਸਲ ਜਿਹੜੀ ਹੈ ਜੀ, ਉਹਨਾਂ ਵੱਲੋਂ ਕਾਫੀ ਪ੍ਰੋਗਰਾਮਸ ਇੱਦਾਂ ਦੇ ਕੀਤੇ ਹੈ। ਹਰ ਲੋਕਲ ਕੌਂਸਲ ਦੇ ਵਿੱਚ ਮੈਨ ਸ਼ੈਡ, ਇੱਕ ਜਿਹੜਾ ਕਮਿਊਨਿਟੀ ਸੈਂਟਰ ਦੇ ਵਿੱਚ ਇੱਕ ਉਹਨਾਂ ਨੇ ਇੱਕ ਮੈਨ ਸ਼ੈਡ ਨਾਮ ਦਿੱਤਾ, ਇੱਕ ਸਪੈਸ਼ਲ ਗ੍ਰਾਂਟ ਹੈ ਜਿਹੜੀ ਦਿੱਤੀ ਜਾਂਦੀ ਹੈ।
ਜੀ,
ਉਹਦੇ ਚ ਕੀ ਹੈ ਵੀ ਉਹ ਜਿਹੜੇ ਏਜਡ ਸੀਨੀਅਰ ਜਿਹੜੇ ਬੰਦੇ ਹੈ, ਰਿਟਾਇਰਡ ਬੰਦੇ ਹੈ, ਉਹਨਾਂ ਨੂੰ ਇੰਗੇਜ ਕਰਦੇ ਹੈ।
ਹਾਂਜੀ,
ਫੋਰ ਐਗਜ਼ਾਮਪਲ, ਜੇ ਕੋਈ ਬੰਦਾ ਕਹਿੰਦਾ ਕਿ ਮੈਂ ਆਰਟ ਐਂਡ ਕਰਾਫਟ ਚ ਐਕਸਪਰਟ ਰਿਹਾ, ਮੇਰਾ ਫੀਲਡ ਰਿਹਾ, ਤਾਂ ਉਹ ਆਰਟ ਐਂਡ ਕਰਾਫਟ ਉੱਥੇ ਹੀ ਬਣਾਉਂਦੇ ਆ, ਆਉਂਦੇ ਆ ਇਕੱਠੇ ਹੋ ਕੇ। ਜਾਂ ਕੋਈ ਕਹਿੰਦਾ ਮੈਂ ਟ੍ਰੇਡ ਹੀ ਰਿਹਾ, ਮੈਂ ਕਾਰਪੈਂਟਰੀ ਰਿਹਾ, ਕੋਈ ਚੀਜ਼ ਬਣਾ ਲੈਂਦੇ ਆ ਤੇ ਉਹ ਬੜੇ ਰੀਜ਼ਨੇਬਲ ਰੇਟਸ ਤੇ ਸੇਲ ਵੀ ਕਰ ਦਿੰਦੇ ਲੋਕਲ ਕਮਿਊਨਿਟੀ ਨੂੰ। ਇੱਕ ਉਹਨਾਂ ਦੀ ਹੌਬੀ ਵੀ ਹੈ, ਉੱਥੇ ਇਕੱਠੇ ਹੁੰਦੇ ਆ, ਖਾਣਾ ਖਾਂਦੇ ਆ, ਬਣਾਉਂਦੇ ਆ, ਚੀਜ਼ਾਂ ਕਰਦੇ ਰਹਿੰਦੇ ਆ ਇਕੱਠੇ।
ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਜਦੋਂ ਮੈਨੂੰ ਮਾਈਕ ਫੜ ਕੇ ਰੌਲਾ ਪਾਉਣ ਦਾ ਸ਼ੌਂਕ ਹੈਗਾ ਤੇ ਜੇ ਮੈਂ ਬੁੜਾ ਹੋ ਗਿਆ ਤੇ ਉੱਥੇ ਮੈਨ ਸ਼ੈੱਡ 'ਚ ਜਾ ਕੇ ਮੈਨੂੰ ਮਾਈਕ ਫੜਾ ਦੇਣਗੇ, ਮੈਂ ਰੌਲਾ ਪਾ ਸਕਦਾ।
ਹਾਂਜੀ, ਹਾਂ, ਬਿਲਕੁਲ ਜੀ, ਬਿਲਕੁਲ।
ਅਰੇ ਕਿਆ ਬਾਤ,
ਹਰ ਬੰਦੇ ਮੈਨ ਸ਼ੈਡ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਬਈ ਜਿੱਦਾਂ ਉਹ ਮੈਂ ਕਈ ਮੈਨ ਸ਼ੈਡ ਦਾ ਪਾਰਟ ਵੀ ਹਾਂ ਜੀ, ਮੈਂ ਉੱਥੇ ਜਾਂਦਾ, ਮੈਂ ਆਪ ਵਲੰਟਰੀ ਹੈਲਪ ਕਰਨ ਜਾਂਦਾ ਤੇ ਉੱਥੇ ਉਹਨਾਂ ਦੀ ਫਰਾਈਡੇ ਨੂੰ ਇੱਕ ਨਾਈਟ ਹੁੰਦੀ ਹੈ ਸ਼ਾਮ ਨੂੰ, ਆਪ ਹੀ ਕੁੱਕ ਕਰਦੇ ਆ, ਕੁੱਕ ਕਰਕੇ ਉੱਥੇ ਉਹ ਮਿਊਜ਼ਿਕ, ਜਿਹੜਾ ਕੋਈ ਜੋ ਸਿੰਗਰ ਆ, ਗਾਣਾ ਗਾਉਂਦੇ ਆ ਜੀ ਤੇ ਡਾਂਸ ਵੀ ਕਰਦੇ ਆ ਤੇ ਕੈਰੀਓਕੀ ਕਰਦੇ ਆ।
ਜੀ ਓਕੇ ਜੀ।
ਕੈਰੀਓਕੀ ਇੱਕ ਬੜਾ ਅੱਛਾ ਕਨਸੈਪਟ ਹੈ, ਵਰਡਿੰਗ ਸਾਹਮਣੇ ਆਈ ਹੁੰਦੀ ਹੈ, you can just sing ਤੇ ਕੁਝ ਵੀ ਤੁਸੀਂ ਜਿੱਥੇ ਕਰਨਾ ਚਾਹੁੰਦੇ ਹੋ, ਤੁਸੀਂ ਗਰੁੱਪ ਦਾ ਪਾਰਟ ਬਣ ਜਾਓ।
okay,
ਉਹ ਕਮਿਊਨਿਟੀ ਲੋਕਲ ਕੌਂਸਲ ਜਿਹੜੀ ਹੈ ਉਹ ਪ੍ਰੋਵਾਈਡ ਕਰਦੀ ਹੈ ਤੇ
ਇਹ ਮੀਨਸ ਇਹ ਬਾਈਲਿੰਗੁਅਲ ਹੁੰਦਾ, ਮਤਲਬ ਕਿਸੇ ਵੀ ਲੈਂਗੁਏਜ ਦਾ ਬੰਦਾ ਉਹਨੂੰ ਜਾ ਕੇ ਜੁਆਇਨ ਕਰ ਸਕਦਾ ਕਿ?
ਹਾਂ, ਉਹ ਫॉर ਐਵਰੀਬਾਡੀ, ਜਿਹੜਾ ਵੀ ਐਲਡਰਸ ਜਾ ਸਕਦੇ ਆ।
ਕੋਈ ਏਜ ਲਿਮਟ ਹੁੰਦੀ ਹੈ ਜੀ ਵੀ ਇਸ?
ਉਹਦੇ ਚ ਕੋਈ ਏਜ ਲਿਮਟ ਨਹੀਂ ਜੀ।
ਓਕੇ।
ਉਹਦੇ ਚ ਕੋਈ ਵੀ ਇਦਾਂ ਨਹੀਂ ਕੋਈ ਪਰਮਾਨੈਂਟ ਹੈ ਜਾਂ ਕੋਈ ਪੇਰੈਂਟਸ ਆਏ ਹੋਏ ਆ, ਉਹਨਾਂ ਦਾ ਕੋਈ ਵੀ ਪਾਰਟ ਬਣ ਸਕਦਾ।
ਹਾਂਜੀ।
ਅੱਛਾ, ਇਹ ਵੀ ਮੇਰਾ ਸਵਾਲ ਹੀ ਸੀ ਵੀ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਵੀ ਕੀ ਜਿਹੜੇ ਇੱਥੇ ਟੈਂਪਰੇਰੀ ਰੈਜ਼ੀਡੈਂਟ ਨੇ, ਜਿਹੜੇ ਵਿਜ਼ਟਰ ਵੀਜ਼ੇ ਤੇ ਜਾਂ ਕਿਸੇ ਹੋਰ ਟੈਂਪਰੇਰੀ ਵੀਜ਼ੇ ਤੇ ਆਏ ਹੋਏ ਨੇ, ਤੇ ਦੂਜੇ ਪਾਸੇ ਪਰਮਾਨੈਂਟ ਰੈਜ਼ੀਡੈਂਟ ਨੇ, ਉਹ ਸਾਰੇ ਵਾਸਤੇ ਹੀ ਹੈ?
ਹਾਂ।
ਸਾਰਾ ਵਾਸਤੇ ਹੈ ਜੀ।
Very good.
Basically seniors ਜਿਹੜੇ ਉਸ ਏਰੀਆ, ਲੋਕਲ ਏਰੀਆ 'ਚ ਸੀਨੀਅਰਸ ਰਹਿੰਦੇ ਆ, ਉਹਨਾਂ ਲਈ ਇੱਕ ਸ਼ੈੱਡ ਹੈ, ਉਹਨਾਂ ਲਈ ਇੱਕ ਹੁੱਡ ਹੈ ਜਿੱਥੇ ਜਾ ਕੇ ਉਹ ਆਪਣੀ ਗੱਲ ਕਰ ਸਕਦੇ ਆ। ਮੈਂ ਪਿੱਛੇ ਜਿਹੇ ਇੱਕ ਪ੍ਰੋਗਰਾਮ ਕੀਤਾ।
ਤੇ ਇਹ ਹਰ, ਸੌਰੀ ਥੋੜੀ ਗੱਲ ਟੋਕ ਰਿਹਾ ਜੀ, ਹਰ ਸਵਰਬ ਵਿੱਚ ਹੁੰਦਾ ਹੈ?
ਮੋਸਟਲੀ ਹਰ ਜਗ੍ਹਾ, ਹਰ ਚ ਹੈਗਾ।
ਹਰ ਜਗ੍ਹਾ ਹੁੰਦਾ।
ਹਰ ਕੌਂਸਲ 'ਚ ਹੁੰਦਾ ਹੈ।
ਲਓ ਜੀ ਦੋਸਤੋ, ਇੱਕ ਗੱਲ ਨੋਟ ਕੀਤੀ ਜਾਵੇ, ਜੇਕਰ ਤੁਹਾਡੇ ਪੇਰੈਂਟਸ ਆਏ ਹੋਏ ਆ ਤਾਂ ਤੁਸੀਂ ਇਹ ਗੱਲਾਂ ਉਹਨਾਂ ਨੂੰ ਦੱਸ ਸਕਦੇ ਹੋ ਤੇ ਉਹਨਾਂ ਦਾ ਇੱਕ ਵਧੀਆ ਟਾਈਮ ਪਾਸ ਹੋ ਸਕਦਾ ਤੇ ਉਹ ਕੁਝ ਸਿੱਖ ਵੀ ਸਕਦੇ ਹੋ ਉੱਥੋਂ।
ਬਹੁਤ ਬਹੁਤ ਖੂਬਸੂਰਤ ਗੱਲ ਕੀਤੀ, ਦਰਸ਼ਕਾਂ ਨਾਲ ਵੀ ਆਪਾਂ ਤੁਸੀਂ ਵੀ ਸਾਂਝੀ ਕੀਤੀ, ਤੇ ਮੈਂ ਇੱਕ ਵਾਰ ਫਿਰ ਤੋਂ ਇਸ ਗੱਲ ਨੂੰ ਰਿਪੀਟ ਕਰ ਦਿੰਦਾ।
ਹਾਂਜੀ।
ਖਾਸ ਤੌਰ ਤੇ ਉਹ ਪੇਰੈਂਟਸ ਜਿਹੜੇ ਬੱਚਿਆਂ ਕੋਲ ਇੱਥੇ ਆਏ ਹੋਏ ਨੇ, ਜਿਹੜੀ ਕੌਂਸਲ ਦੇ ਵਿੱਚ ਉਹ ਰਹਿ ਰਹੇ ਨੇ, ਉਹ ਕੌਂਸਲ ਨੂੰ ਅਪਰੋਚ ਕਰਨ ਤੇ ਉਹਨਾਂ ਦਾ ਜਿਹੜਾ ਮੈਨਸ਼ੈਡ ਪ੍ਰੋਗਰਾਮ ਹੈ ਵੀਕਲੀ ਹੋ ਰਿਹਾ ਹੈ, ਤੇ ਐਟਲੀਸਟ ਆਪਦੇ ਪੇਰੈਂਟਸ ਨੂੰ ਛੱਡ ਕੇ ਕੰਮ ਕਰਦੇ ਜਾ ਸਕਦੇ ਨੇ, ਤਾਂ ਜੋ ਪੇਰੈਂਟਸ ਦੇ ਇੱਕ ਜਿਹੜਾ ਇਕੱਲਤਾ ਜਿਹੜੀ ਇੱਥੇ ਮਹਿਸੂਸ ਹੁੰਦੀ ਹੈ ਉਹ ਨਾ ਹੋਵੇ ਤੇ ਨਾਲ ਦੀ ਨਾਲ ਇੰਜੋਏ ਕਰ ਸਕਣ ਤੇ ਦੂਜੇ ਵੀ ਬਜ਼ੁਰਗਾਂ ਨਾਲ ਮਿਲ ਸਕਣ।
ਹਾਂ,
ਇੱਥੇ ਕੋਈ ਬਿਨਾਂ ਭਾਸ਼ਾ ਤੋਂ, ਭਾਸ਼ਾ ਦਾ ਵੀ ਕਮਿਊਨੀਕੇਸ਼ਨ ਗੈਪ ਦਾ ਵੀ ਕੋਈ ਮਸਲਾ ਨਹੀਂ ਹੈਗਾ।
ਬਿਲਕੁਲ।
ਨੱਚਣਾ, ਗਾਉਣਾ, ਹੱਸਣਾ, ਟੱਪਣਾ, ਬਸ ਇਹੀ ਹੈ, ਉਹ ਉਸ ਉਮਰ ਦੇ ਵਿੱਚ ਇੰਜੋਏ ਕਰ ਸਕਦੇ ਨੇ।
ਹਾਂ, ਇੰਜੋਏ ਕਰ।
ਹਾਂਜੀ ਦੀਪਕ ਜੀ, ਅੱਗੇ।
ਇਹ ਗੱਲ ਕਿੱਦਾਂ ਮਤਲਬ ਮੈਂ ਜ਼ਿਹਨ ਚ ਆਈ ਕਿ ਮੈਂ ਰਹਿੰਦਾ ਸੀ ਤੇ ਮੇਰੇ ਬਜ਼ੁਰਗ ਵੀ ਜਾਂਦੇ ਆ ਉੱਥੇ, ਤੇ ਕਈ ਵਾਰ ਨਾ ਸਾਡੇ ਬਜ਼ੁਰਗ ਨਾਰਮਲੀ ਪਾਰਕਾਂ 'ਚ ਬੈਠੇ ਹੁੰਦੇ ਆ,
ਹਾਂਜੀ। ਹਾਂ
ਹਾਂਜੀ ਬਿਲਕੁਲ ਬਿਲਕੁਲ।
ਬੈਂਚਿਸ ਤੇ ਬੈਠੇ ਹੁੰਦੇ ਆ। ਮੀਂਹ ਆ ਗਿਆ ਇੱਕ ਦਿਨ,
ਹਾਂ
ਹੂੰ
ਮੀਂਹ ਆ ਗਿਆ ਤੇ ਵਿਚਾਰੇ ਗਿੱਲੇ ਹੋ ਗਏ ਸਾਰੇ, ਘਰੇ ਆਏ ਤੇ ਮੇਰੇ ਘਰ ਦੇ ਆ ਕੇ ਮੈਨੂੰ ਕਹਿੰਦੇ, ਯਾਰ ਵੀ ਨਾ ਸਾਡੇ ਕੋਈ ਥਾਂ ਨਹੀਂ ਹੈਗੀ ਜਿੱਥੇ ਆਪਾਂ ਬਹਿ ਸਕੀਏ, ਮੀਂਹ ਆ ਗਿਆ, ਹੁਣ ਆਪਾਂ ਸਾਰੇ ਗਿੱਲੇ ਹੋ ਗਏ, ਅਸੀਂ ਭੱਜ ਕੇ ਵੀ ਨਹੀਂ ਆ ਸਕੇ, ਜਿੰਨੀ ਸਪੀਡ
ਹੂੰ
ਹਾਂ ਹਾਂ ਹਾਂ।
ਨਾਲ ਆਏ ਗਿੱਲੇ ਹੋ ਗਏ।
ਹਾਂ
ਮੈਂ ਕਿਹਾ ਯਾਰ ਤੁਸੀਂ ਲੋਕਲ ਕਮਿਊਨਿਟੀ ਸੈਂਟਰ 'ਚ ਕਿਉਂ ਨਹੀਂ ਆਉਂਦੇ, ਉੱਥੇ ਤਾਂ ਮੈਨ ਸ਼ੈੱਡ ਹੁੰਦੇ ਆ।
ਹੂੰ
ਕਹਿੰਦੇ ਸਾਨੂੰ ਤਾਂ ਪਤਾ ਹੀ ਨਹੀਂ ਵੀ ਆਪਾਂ ਕਿਤੇ ਜਾ ਵੀ ਸਕਦੇ ਹਾਂ, ਹਾਂ ਇੱਕ ਹੈਗਾ ਜ਼ਰੂਰ ਸਾਡੇ ਇੱਥੇ। ਮੈਂ ਕਿਹਾ ਤੁਹਾਨੂੰ ਮੈਂ ਲੈ ਕੇ ਜਾਵਾਂ?
ਹੂੰ।
ਕਹਿੰਦੇ ਠੀਕ ਹੈ। ਮੈਂ ਕਿਹਾ ਤੁਸੀਂ ਕਿੰਨੇ ਕੁ ਵਜੇ ਹੁੰਦੇ ਰੈਡੀ? ਕਹਿੰਦੇ ਆਪਾਂ ਤਾਂ ਦੁਪਹਿਰੇ ਬੈਠੇ ਹੁੰਦੇ ਆ। ਮੈਂ ਉੱਥੇ ਪਹਿਲਾਂ ਫੋਨ ਲਾਇਆ, ਮੈਂ ਉਹਨੇ ਕਿਹਾ ਵੀ ਇੱਦਾਂ ਸਾਡਾ ਸੀਨੀਅਰਸ ਆਏ ਆ ਸਾਡੀ ਕਮਿਊਨਿਟੀ ਤੇ, ਤੇ ਉਹ ਚਾਹੁੰਦੇ ਆ ਕਿ ਉਹ ਆਈਏ, ਤੁਹਾਨੂੰ ਵਿਜ਼ਿਟ ਕਰਨਾ ਚਾਹੁੰਦੇ ਆ।
ਵਾਹ ਜੀ ਵਾਹ।
ਤੇ ਜਦੋਂ ਮੈਂ ਬਜ਼ੁਰਗਾਂ ਨੂੰ ਸਾਰਿਆਂ ਨੂੰ ਉੱਥੇ ਲੈ ਕੇ ਗਿਆ, ਉਹ ਇੰਨੇ ਖੁਸ਼ ਹੋਏ, ਉਹਨਾਂ ਨੇ ਪੱਗਾਂ ਦੇ ਰੰਗ ਨੂੰ ਐਪਰੀਸ਼ੀਏਟ ਕੀਤਾ,
ਹਾਂ, ਵਾਹ ਜੀ,
ਹੂੰ
ਸਾਡੀ ਜਿਹੜੇ ਕੁੜਤੇ ਪਜਾਮੇ ਪਾਏ ਹੋਏ ਉਹਨੂੰ ਐਪਰੀਸ਼ੀਏਟ ਕੀਤਾ।
ਬਹੁਤ ਸੋਹਣੀ ਗੱਲ ਹੈ। ਹਾਂ, ਹਾਂਜੀ।
ਤੇ ਇਹ ਲੈਂਗੁਏਜ ਦਾ ਬੈਰੀਅਰ ਸੀਗਾ, ਚਲੋ ਮੈਂ ਨਾਲ ਸੀਗਾ ਤੇ ਇੰਟਰੋਡਿਊਸ ਕਰਾਇਆ, ਇਹਨਾਂ ਨੇ ਸਤਿ ਸ੍ਰੀ ਅਕਾਲ ਕੀਤੀ, ਉਹ ਗੋਰਾ ਗੋਰੀ how you do Sat Sri ਅਕਾਲ, ਉਹ ਵੀ ਸਤਿ ਸ੍ਰੀ ਅਕਾਲ ਕਰਨ ਲੱਗ ਗਏ, ਕਈਆਂ ਨੇ ਨਮਸਤੇ ਕੀਤੀ।
ਹਾਂ
ਉਹ ਤੋਂ ਬਾਅਦ ਉਹ ਪਾਰਕ 'ਚ ਜਾਂਦੇ ਜ਼ਰੂਰ ਸੀ, ਪਰ ਹਫ਼ਤੇ 'ਚ ਦੋ ਤਿੰਨ ਵਾਰੀ ਕਮਿਊਨਿਟੀ ਸੈਂਟਰ ਜਾਣ ਲੱਗੇ।
ਵਾਹ ਜੀ ਵਾਹ ਜੀ ਵਾਹ।
ਹੂੰ।
ਇੱਕ ਦਿਨ ਫਿਰ ਇਹਨਾਂ ਨੇ ਆਪਣਾ ਇੰਡੀਅਨ ਫੂਡ ਦੀ ਨਾਈਟ ਕੀਤੀ, ਆਪਣਾ ਹਰ ਇੱਕ ਚੀਜ਼ ਕੋਈ ਬਣਾ ਕੇ ਲੈ ਗਏ।
ਹਾਂ,
ਹੁਣ ਉਹ ਗੋਰੇ ਆ, ਉਹਨਾਂ ਨੂੰ ਵੀ ਪਤਾ ਹੈ ਵੀ ਇਹਨਾਂ ਨੂੰ ਇੰਗਲਿਸ਼ ਘੱਟ ਆਉਂਦੀ ਹੈ ਤੇ ਇਹਨਾਂ ਨੂੰ ਵੀ ਜਿੰਨੀ ਕੁ ਆਉਂਦੀ ਹੈ, ਉਹ ਆਪਸ 'ਚ ਇੰਨਾ ਅੱਛਾ ਸਮਝ ਰਹੇ ਹੈ, ਇੰਨਾ ਅੱਛਾ ਇੰਜੋਏ ਕਰ ਰਹੇ ਹੈ।
ਬਟ ਇੱਕ ਜਿਹੜੀ
ਪਿਆਰ ਦੀ ਕੋਈ ਭਾਸ਼ਾ ਨਹੀਂ ਜੀ ਹੁੰਦੀ।
ਹਾਂ,
ਨਾਲੇ ਉਸ ਤੋਂ ਇਲਾਵਾ ਵੀ ਨਾ, ਜੇ ਤੁਸੀਂ ਭਾਸ਼ਾ ਦੀ ਗੱਲ ਕਰਦੇ ਹੋ ਤਾਂ ਜਿਹੜੀ ਯੂਨੀਵਰਸਲ ਲੈਂਗੁਏਜ ਹੈ, ਉਹ ਹੈ ਬੋਡੀ ਲੈਂਗੁਏਜ।
ਹਾਂ, ਬਾਡੀ।
ਬਾਡੀ ਲੈਂਗੁਏਜ।
ਤੇ ਬੋਡੀ ਲੈਂਗੁਏਜ ਤਾਂ ਤੁਸੀਂ ਹੱਸਣਾ, ਗਾਉਣਾ, ਨੱਚਣਾ, ਟੱਪਣਾ, ਉਹ ਤਾਂ ਸਾਰੀ ਭਾਸ਼ਾਵਾਂ ਦੇ ਵਿੱਚ ਇੱਕੋ ਜਿਹਾ ਹੈ।
ਵਾਹ ਜੀ,
ਸੋ ਉਹੀ ਤੁਸੀਂ ਉੱਥੇ ਉਹਦੀ ਬੋਡੀ ਲੈਂਗੁਏਜ ਨਾਲ ਗੱਲ ਕਰਨੀ ਹੈ ਨਾ, ਜਿਹੜੀ ਕਿ ਅੱਛੀ ਵੀ ਹੈ।
ਬਿਲਕੁਲ ਜੀ,
ਉੱਪਰੋਂ ਇੱਕ ਥਾਂ ਮਿਲ ਗਈ, ਸ਼ੈੱਡ ਮਿਲ ਗਿਆ ਇੱਕ ਤੁਹਾਨੂੰ, ਇੱਕ ਪਲੇਸ ਹੈ, ਤੁਸੀਂ ਉੱਥੇ ਟਾਇਲਟਸ ਵੀ ਹੈ।
ਛੱਡ ਮਿਲ ਗਿਆ।
ਜੀ।
ਨਾਰਮਲੀ ਪਾਰਕ 'ਚ ਟਾਇਲਟਸ ਨਹੀਂ ਹੁੰਦੇ। ਉੱਥੇ ਬੱਚੇ ਨੂੰ ਤੁਸੀਂ ਲੈ ਕੇ ਜਾਂਦੇ ਹੋ ਤਾਂ ਉੱਥੇ ਬੱਚੇ ਨੂੰ ਟਾਇਲਟ ਆ ਜਾਂਦਾ
ਹਾਂ ਹਾਂ ਹਾਂ। ਹੂੰ।
ਹਾਂ,
ਤੇ ਹਰ ਪਾਰਕ ਨਹੀਂ ਫੈਸਿਲਿਟੀ ਹੈਗੀ ਟਾਇਲਟ ਦੀ, ਉੱਥੇ ਹੈਗੀ ਹੈ। ਉੱਥੇ ਬੱਚਿਆਂ ਲਈ ਖੇਲਣ ਦੀ ਥਾਂ ਵੀ ਬਣਾਈ ਹੁੰਦੀ ਹੈ ਜੀ।
ਅੱਛਾ, ਮਤਲਬ ਪੋਤਾ ਪੋਤੀ ਜਾਂ ਦੋਹਤਾ ਦੋਹਤੀ ਨੂੰ ਨਾਲ ਲਿਜਾ ਸਕਦੇ ਹੋ।
ਹਾਂ, ਉਹ
ਉਹ
ਇਹ
ਨਾਲ ਜਾ ਸਕਦੇ ਹੋ।
ਬਹੁਤ ਵਧੀਆ, ਬਹੁਤ ਵਧੀਆ।
ਕਿਆ ਬਾਤ ਹੈ।
ਉੱਥੇ ਬੱਚੇ ਨੇ ਖੇਲਣ ਦੀ ਥਾਂ ਹੈ, ਉੱਥੇ ਲਾਇਬ੍ਰੇਰੀ ਵੀ ਹੈ, ਤੁਸੀਂ ਬੋਰਡ ਗੇਮਸ ਵੀ ਖੇਲ ਸਕਦੇ ਹੋ ਜੋ ਹੁੰਦਾ ਹੈ। ਤੇ ਤੁਸੀਂ ਮੈਨ ਸ਼ੈਡ ਦੇ ਵਿੱਚ ਜਾ ਕੇ ਜਦੋਂ ਉਹਨਾਂ ਪ੍ਰੋਗਰਾਮ ਹੁੰਦਾ, ਉਦੋਂ ਤੁਸੀਂ ਮੈਨ ਸ਼ੈਡ ਦੇ ਵਿੱਚ ਪਾਰਟਿਸਿਪੇਟ ਵੀ ਕਰ ਸਕਦੇ ਹੋ।
ਹਾਂਜੀ, ਕਿਆ ਬਾਤ।
ਉਹਨਾਂ ਦੇ ਇਵੈਂਟਸ ਹੁੰਦੇ ਰਹਿੰਦੇ ਆ, ਉਹ ਸੈਮੀਨਾਰਸ ਵੀ ਕਰਾਉਂਦੇ ਰਹਿੰਦੇ ਆ, ਮੂਵੀ ਨਾਈਟਸ ਹੁੰਦੀਆਂ, ਤੁਸੀਂ ਉੱਥੇ ਉਹਨਾਂ ਮੂਵੀ ਦੇਖ ਸਕਦੇ ਹੋ। ਤੁਸੀਂ ਆਪਣੀ ਮੂਵੀ ਕਹਿ ਸਕਦੇ ਹੋ ਜੀ ਅਸੀਂ 10-15 ਬੰਦੇ ਹਾਂ, ਤੁਸੀਂ ਸਾਡੀ ਮੂਵੀ ਦਿਖਾਓ ਵਿਦ ਸਬਟਾਈਟਲ, ਉਹ ਗੋਰੇ ਵੀ
ਵੀ ਲਾ ਦੋ ਜੱਟ ਐਂਡ ਜੂਲੀਅਟ।
ਓਕੇ।
ਖੁਸ਼ ਹੋ ਕੇ ਦੇਖਦੇ ਆ।
ਅੱਛਾ ਜੀ,
ਅੱਛਾ, ਕਮਾਲ ਦੀ ਗੱਲ ਹੈ ਵੀ ਸਾਡੇ ਜਿਹੜਾ punjabi ਭਾਈਚਾਰਾ ਹੈ, ਇਹਨੂੰ ਵੀ ਬੜਾ ਸ਼ੌਂਕ ਰਹਿੰਦਾ ਹੈ ਨਵੇਂ ਬੰਦੇ ਨੂੰ ਮਿਲਣ ਦਾ, ਮਿਲਣ ਦਾ, ਆਪਣਾ
ਹਾਂ, ਬਿਲਕੁਲ ਬਿਲਕੁਲ।
ਬਿਲਕੁਲ ਜੀ, ਬਿਲਕੁਲ।
ਇਹ ਮਿਲਾਪੜੇ ਲੋਕ ਆ, ਹਾਂਜੀ ਹਾਂਜੀ ਹਾਂਜੀ।
ਸ਼ੇਅਰ ਕਰਨ ਦਾ। ਗੋਰੇ ਵੀ ਬੜੇ ਵੈਲਕਮਿੰਗ ਹੈ, ਗੋਰੇ ਵੀ ਚਾਹੁੰਦੇ ਆ ਵੀ ਉਹਨਾਂ ਨੂੰ ਕੋਈ ਨਵੀਂ ਚੀਜ਼ ਪਤਾ ਲੱਗੇ। ਮੈਂ ਇੱਕ ਏਦਾਂ ਹੀ ਗਰੁੱਪ ਦਾ ਪਾਰਟ ਸੀਗਾ, ਉਹ ਮਲਟੀਕਲਚਰ ਗਰੁੱਪ ਸੀਗਾ। ਉਹ ਡਿਫਰੈਂਟ ਡਿਫਰੈਂਟ ਕਮਿਊਨਿਟੀ ਸੈਂਟਰ 'ਚ ਜਾ ਕੇ ਅਬ ਡਿਫਰੈਂਟ ਡਿਫਰੈਂਟ ਕਮਿਊਨਿਟੀਜ਼ ਦੀ ਇੱਕ ਸਲਾਈਡਸ ਚਲਾਉਂਦੇ ਸੀ ਕਿ ਜਿੱਦਾਂ ਫੋਰ ਐਗਜ਼ਾਮਪਲ ਇੱਕ ਦਿਨ ਮੈਂ ਅਫਗਾਨ ਕਮਿਊਨਿਟੀ ਇੱਕ ਕਮਿਊਨਿਟੀ ਸੈਂਟਰ ਲੈ ਕੇ ਗਿਆ ਤੇ ਉਹ ਸਾਰੇ ਜਿਹੜੇ ਮੁੰਡੇ ਕੁੜੀਆਂ ਅਫਗਾਨੀ ਜਿ ਸੀਗੇ, ਅਫਗਾਨ ਡਰੈਸ ਚ ਆਏ ਸੀ,
ਹਾਂ
ਜੀ।
ਅਫਗਾਨੀ ਫੂਡ ਉਹਨਾਂ ਨੇ ਉੱਥੇ ਪ੍ਰੋਵਾਈਡ ਕਰਾਇਆ ਤੇ ਉਹਨਾਂ ਨੇ ਸਲਾਈਡ 'ਚ ਆਪਣੇ ਅਫਗਾਨ ਬਾਰੇ ਦੱਸਿਆ ਕਿ who we are, what is our language, what our tradition, ਅਸੀਂ ਇੱਥੇ ਕਿੱਥੇ ਹੈ, ਕਿੱਦਾਂ ਹੈ, ਉਹ ਹੈ।
ਹੂੰ
ਉਹ ਗੋਰੇ ਨੇ ਬੜੇ ਧਿਆਨ ਨਾਲ ਸੁਣਿਆ ਤੇ ਬੜੇ ਖੁਸ਼ ਹੋਏ
ਹਾਂ
ਹੂੰ।
ਤੇ ਉਹ ਕਹਿੰਦੇ ਸਾਨੂੰ ਡਿਫਰੈਂਟ ਡਿਫਰੈਂਟ ਕਮਿਊਨਿਟੀ ਨਾਲ ਇੰਟਰੋਡਿਊਸ ਕਰਾਓ।
ਹਾਂ।
ਬਿਲਕੁਲ।
ਤਾਂ ਉਹ ਵੀ ਚਾਹੁੰਦੇ ਆ ਆਈਏ, ਅਸੀਂ ਵੀ ਚਾਹੁੰਦੇ ਆ ਵੀ ਮਿਲੀਏ, ਪਰ ਸਾਨੂੰ ਪਤਾ ਨਹੀਂ ਹੁੰਦਾ ਵੀ ਕਿੱਥੇ ਹੈ।
ਹਾਂ, ਇੱਕ ਪਲੇਟਫਾਰਮ ਕੀ ਹੈ ਮਤਲਬ।
ਦੀਪਕ ਜੀ, ਇੱਕ ਮੈਂ ਰਿਕੁਐਸਟ ਕਰੂੰਗਾ, ਜਿਹੜਾ ਤੁਸੀਂ ਇਹ ਦੱਸ ਰਹੇ ਹੋ ਨਾ, ਇਹਦਾ ਇੱਕ ਨਾਂ ਇੱਕ ਵਾਰ ਰਿਪੀਟ ਕਰ ਦਿਓ ਤਾਂ ਕਿ ਆਪਣੇ ਸਾਰੇ ਦੋਸਤਾਂ ਨੂੰ ਪਤਾ ਹੋਵੇ।
ਮੈਨ ਸ਼ੈਡ ਹੈਗਾ ਜੀ, ਇਹ ਬੇਸਿਕਲੀ ਮੈਨ ਸ਼ੈਡ ਹੈ ਤੇ ਉਹ ਕਮਿਊਨਿਟੀ ਸੈਂਟਰ ਦੇ ਵਿੱਚ ਹੀ ਹੁੰਦਾ, ਬਟ ਇੱਕ ਐਕਸਟਰਾ ਫੰਡਿੰਗ ਹੈ, ਇੱਕ ਐਕਸਟਰਾ ਫੈਸਿਲਿਟੀ ਹੈ।
ਲੱਗੇ ਮੈਨ ਸ਼ੈਡ, ਮੈਨ, ਓਕੇ। ਹਾਂ,
ਜਿੱਦਾਂ ਕਮਿਊਨਿਟੀ ਸੈਂਟਰ ਦੇ ਵਿੱਚ ਲਾਇਬ੍ਰੇਰੀ ਵੀ ਹੁੰਦੀ ਹੈ, ਬੱਚਿਆਂ ਦਾ ਪਲੇਗਰਾਉਂਡ ਵੀ ਹੁੰਦਾ ਹੈ, ਉੱਥੇ ਮੈਨ ਸ਼ੈਡ ਵੀ ਹੁੰਦਾ ਹੈ।
ਹਾਂਜੀ,
ਉੱਥੇ ਡਿਫਰੈਂਟ ਡਿਫਰੈਂਟ ਗਰੁੱਪਸ ਆ ਕੇ ਆਪਣਾ ਕੁਝ ਜੇ ਕਰਨਾ ਚਾਹੁੰਦੇ ਹੋ, ਹਾਇਰ ਵੀ ਕਰ ਸਕਦੇ ਆ। ਬਟ ਉਹ basically all you to do is if you want to go in a group, ਤੁਹਾਨੂੰ ਫੋਨ ਕਰਨਾ ਪੈਂਦਾ ਵੀ ਅਸੀਂ ਇੰਨੇ ਗਰੁੱਪ ਆ ਰਹੇ ਹਾਂ, so that they can facilitate chairs ਵਗੈਰਾ ਲਾ ਦੇਣ।
ਹੂੰ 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 ਹੂੰ।
ਇੰਡੀਵਿਜੂਅਲ ਤੇ ਜਾਣਾ ਚਾਹੁੰਦੇ ਹੋ, ਵੈਸੇ ਵੀ ਜਾ ਸਕਦੇ ਹੋ ਤੁਸੀਂ।
ਓਕੇ।
ਉੱਥੇ ਟੀਵੀ ਦੇਖ ਸਕਦੇ ਹੋ ਬੈਠ ਕੇ, ਬੋਰਡ ਗੇਮਸ, ਚੈਸ ਖੇਲ ਸਕਦੇ ਹੋ, ਤੁਸੀਂ ਨਿਊਜ਼ਪੇਪਰ ਪੜ੍ਹ ਸਕਦੇ ਹੋ
ਹੂੰ
ਬਸ,
ਤੇ ਤੁਸੀਂ ਉੱਥੇ ਪੜ੍ਹ ਕੇ ਆਪਣਾ ਟਾਈਮ ਬਤੀਤ ਕਰਕੇ ਆਪਣਾ ਘਰੇ ਆਓ।
ਹੂੰ ਹੂੰ।
ਹਾਂ,
ਤੇ ਇਹ ਮਤਲਬ ਬਜ਼ੁਰਗਾਂ ਲਈ, ਜਿਹੜੇ ਆਪਣੇ ਕੱਚੇ ਜਾਂ ਪੱਕੇ ਆ, ਸਾਰਿਆਂ ਲਈ ਇਹ ਜਿਹੜੀ ਫੈਸਿਲਿਟੀ ਹੈਗੀ ਆ। ਪਰ ਜਿਹੜੇ ਨਵੇਂ ਆਉਂਦੇ ਉਹਨਾਂ ਨੂੰ ਜਿਵੇਂ ਪਤਾ ਨਹੀਂ ਹੁੰਦਾ, ਜੇ ਉਹਨਾਂ ਨੂੰ ਕੁਝ ਬੈਰੀਅਰ ਹੈ, ਉਹ ਆਪਣੇ ਬੱਚਿਆਂ ਨੂੰ ਕਹਿ ਸਕਦੇ ਆ ਵੀ ਤੁਸੀਂ ਕੌਂਸਲ 'ਚ ਫੋਨ ਲਾ ਕੇ ਪੁੱਛੋ ਵੀ ਸਾਡੇ ਆਸ-ਪਾਸ ਕਿਹੜਾ ਕਮਿਊਨਿਟੀ ਸੈਂਟਰ ਜਾਂ ਮੈਨ ਸ਼ੈਡ ਹੈ।
ਬਿਲਕੁਲ ਬਿਲਕੁਲ, ਹਾਂ
ਅਸੀਂ ਰਾਦਰ then park ਜਾ ਕੇ ਬੈਠੀਏ, ਅਸੀਂ ਧੁੱਪ ਛਾਂ ਮੀਂਹ ਤੋਂ ਬਚਾ ਕਰਕੇ ਆਪਾਂ ਉੱਥੇ ਜਾਈਏ। ਬਾਕੀ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ, ਮੈਨੂੰ ਵਿਚਾਰ ਮੰਚ ਦੇ ਰਾਹੀਂ ਆਪਾਂ।
ਬਿਲਕੁਲ ਜੀ, ਦੀਪਕ ਜੀ ਨੇ ਬਹੁਤ ਵਧੀਆ ਰੋਸ਼ਨੀ ਪਾਈ ਹੈ, ਉਹਨਾਂ ਦਾ ਨਾਮ ਵੀ ਦੀਪਕ ਹੈ।
ਹਾਂ,
ਇਸ ਵਿਸ਼ੇ ਤੇ ਖਾਸ ਤੌਰ ਤੇ ਮੈਂ ਫਿਰ ਇੱਕ ਵਾਰੀ ਗੱਲ ਰਿਪੀਟ ਕਰ ਦਿਆਂ, ਜਿਨ੍ਹਾਂ ਨੇ ਪਹਿਲੋਂ ਗੱਲ ਮਿਸ ਕਰ ਦਿੱਤੀ ਹੈ, ਕਿ ਜਿਨ੍ਹਾਂ ਸਟੂਡੈਂਟਸ ਜਿਹੜੇ ਇੱਥੇ ਆਏ ਹੋਏ ਨੇ, ਅਗਰ ਉਹਨਾਂ ਬਜ਼ੁਰਗਾਂ ਨੂੰ ਬੁਲਾਉਂਦੇ ਨੇ ਇੱਥੇ, ਤੇ ਇਸ ਗੱਲ ਤੋਂ ਝਿਜਕਣ ਨਾ ਕਿ ਸਾਡੇ ਪੇਰੈਂਟਸ ਜਿਹੜੇ ਇਕੱਲੇ ਘਰੇ ਬੈਠੇ ਰਹਿਣਗੇ। ਬਹੁਤ ਵਧੀਆ ਇਹਨਾਂ ਨੇ ਗੱਲ ਕੀਤੀ ਕਿ ਮੈਨ ਸ਼ੈੱਡ ਹਰੇਕ ਕੌਂਸਲ ਦੇ ਵਿੱਚ ਅਵੇਲੇਬਲ ਹੈ। ਤੁਸੀਂ ਕੌਂਸਲ ਨੂੰ ਕੰਟੈਕਟ ਕਰੋ ਤੇ ਆਪਣੇ ਬਜ਼ੁਰਗਾਂ ਨੂੰ ਉੱਥੇ ਵਨਸ ਇਨ ਅ ਵੀਕ ਔਰ ਟਵਾਈਸ ਅ ਵੀਕ ਉੱਥੇ ਛੱਡ ਕੇ ਉਸ ਤੋਂ ਬਾਅਦ ਤੁਸੀਂ ਜੌਬ ਵਗੈਰਾ ਕਰਨ ਜਾ ਸਕਦੇ ਹੋ। ਉਹ ਵੀ ਇੰਜੋਏ ਕਰ ਲੈਣਗੇ, ਤੁਸੀਂ ਵੀ, ਤੁਹਾਡੇ ਦਿਮਾਗ ਤੇ ਵੀ ਕੋਈ ਬੋਝ ਨਹੀਂ ਹੋਊਗਾ।
ਆਪਣੀ ਗੱਲਾਂ ਤੋਂ ਨਾ ਕਿਤੇ ਥੋੜਾ ਜਿਹਾ ਮੈਂ ਜਿਹੜੀ ਗੱਲ ਤੇ ਚਾਨਣਾ ਪਾਣਾ ਚਾਹੁੰਦਾ ਜੀ, ਕਦੇ ਇਹ ਗੈਸ ਨਾ ਲਾ ਦੇਣ ਆਪਣੇ ਮਿੱਤਰ ਕਿ ਯਾਰ ਇਹਦੇ 'ਚ ਸਿਰਫ ਜੈਂਟਸ ਹੀ ਜਾ ਸਕਦੇ ਆ, ਲੇਡੀਜ਼ ਵੀ ਜਾ ਸਕਦੀਆਂ ਜੀ, ਫੈਮਿਲੀ ਜਾ ਸਕਦੀ ਆ ਸਾਰੀ, ਤੇ ਬੀਬੀਆਂ ਜਾ ਕੇ ਆਪਣੀ ਫੇਵਰੇਟ ਗੇਮ ਖੇਲ ਸਕਦੀਆਂ ਜੀ, ਜਿਹਦਾ ਨਾਮ
ਸਾਰੇ ਬੱਚੇ ਵੀ ਜਾ ਸਕਦੇ,
ਬਿਲਕੁਲ, ਜੋ ਵੀ ਤੰਬੋਲਾ, ਕਿੱਟੀ,
ਹੁੰਦਾ
ਕੋਈ ਵੀ ਗੇਮ ਖੇਡ ਸਕਦੇ।
ਗੱਪਸ਼ਪ ਵੀ ਮਾਰ ਸਕਦੀ ਹੈ ਮਤਲਬ।
ਜੇ ਕੋਈ ਉੱਥੇ ਗੇਮ ਨਹੀਂ
ਜੀ ਹਾਂ ਵੀ
ਹਾਂ,
ਹੈ, ਅਸੀਂ ਉਹ ਕਹਿ ਸਕਦੇ ਹਾਂ ਅਸੀਂ ਇਹ ਗੇਮ ਖੇਲਣਾ ਚਾਹੁੰਦੇ ਹਾਂ,
ਹਾਂ
ਖੇਲਣਾ ਚਾਹੁੰਦੇ ਹਾਂ।
ਉਹ ਚੀਜ਼ ਨੂੰ ਫੈਸਿਲਿਟੇਟ ਕਰਨਗੇ।
ਖੇਲਣਾ ਚਾਹੁੰਦੇ ਆ। ਹਾਂ ਨਹੀਂ ਉਹ ਹਾਂਜੀ ਹਾਂਜੀ ਸਰ।
ਅੱਛਾ ਦੀਪਕ ਜੀ, ਜਿਹੜੀ ਸੌਰੀ ਮੈਂ ਤੁਹਾਡੀ ਗੱਲ ਕੱਟ ਰਿਹਾ ਰੁਪਿੰਦਰ ਜੀ। ਦੀਪਕ ਜੀ, ਜਿਹੜੀ ਇਹ ਤਾਂ ਚਲੋ ਉਹਨਾਂ ਦੀ ਇਕੱਲਤਾ ਦੂਰ ਕਰਨ ਵਾਸਤੇ ਗੱਲ ਹੋ ਗਈ ਨਾ, ਜਿਹੜੇ ਭਾਵੇਂ ਉਹ ਪੇਰੈਂਟਸ ਪੱਕੇ ਨੇ ਤੇ ਭਾਵੇਂ ਉਹ ਕੱਚੇ ਨੇ। ਹੁਣ ਮੈਂ ਥੋੜਾ ਜਿਹਾ ਇਹਨੂੰ ਹੋਰ ਇਸ ਵਿਸ਼ੇ ਨੂੰ ਅੰਦਰ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਜਿਹੜੇ ਕੱਚੇ ਤੌਰ ਤੇ ਇੱਥੇ ਟੈਂਪਰੇਰੀ ਵੀਜ਼ੇ ਤੇ ਆਏ ਨੇ, ਚਾਹੇ ਵਿਜ਼ਟਰ ਵੀਜ਼ਾ ਹੈ ਜਾਂ ਉਹਨਾਂ ਨੇ ਕੋਈ ਹੋਰ ਵੀਜ਼ਾ ਪਾਇਆ, ਲੇਕਿਨ ਅਜੇ ਟੈਂਪਰੇਰੀ ਨੇ ਉਹ, ਤੇ ਉਹਨਾਂ ਨੂੰ ਇੱਥੇ ਆਉਣ ਤੋਂ ਬਾਅਦ ਬਹੁਤ ਸਾਰੀਆਂ ਸਮੱਸਿਆਵਾਂ ਅਸੀਂ ਸੁਣਦੇ ਹਾਂ ਗਾਹੇ ਬਗਾਹੇ, ਕੁਝ ਸੱਚੀਆਂ ਖਬਰਾਂ ਹੁੰਦੀਆਂ, ਕੋਈ ਝੂਠੀਆਂ ਖਬਰਾਂ ਹੁੰਦੀਆਂ, ਕੱਚੀਆਂ ਪੱਕੀਆਂ ਜੀ, ਸੋਸ਼ਲ ਮੀਡੀਆ ਤੇ ਬਹੁਤ ਕੁਝ ਕੱਚ ਦਾ ਪੱਕਦਾ ਰਹਿੰਦਾ।
ਹੂੰ
ਕਿਉਂਕਿ ਤੁਸੀਂ ਇਸ ਡਿਪਾਰਟਮੈਂਟ ਨਾਲ ਨੇੜੇ ਤੋਂ ਜੁੜੇ ਹੋਏ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਤੁਹਾਡੇ ਕੋਲੋਂ, ਤੁਹਾਡੇ ਮੁਖਾਰਬੰਦ ਤੋਂ ਅਸੀਂ ਸੁਣਨਾ ਚਾਹਾਂਗੇ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ, ਖਾਸ ਤੌਰ ਤੇ ਜਿਹੜੇ ਕੱਚੇ ਨੇ ਇੱਥੇ ਟੈਂਪਰੇਰੀ ਵੀਜ਼ੇ ਤੇ ਨੇ।
ਹੂੰ
ਉਸ ਤੋਂ ਬਾਅਦ ਪੱਕਿਆਂ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ, ਫਿਲਹਾਲ ਉਸ ਬਾਰੇ ਜ਼ਰੂਰ ਚਾਨਣਾ ਪਾਓ
ਬਿਲਕੁਲ
ਦੇਖੋ, ਜ਼ਰੂਰ ਤੁਸੀਂ ਬੜਾ ਸੈਂਸਿਟਿਵ ਟੌਪਿਕ ਜਿਹੜਾ ਟੱਚ ਕੀਤਾ। ਜਦੋਂ ਐਲਡਰਸ ਇੱਥੇ ਆਉਂਦੇ ਆ, ਬਜ਼ੁਰਗ ਇੱਥੇ ਆਉਂਦੇ ਆ, ਉਹਨਾਂ ਦਾ ਸੋਸ਼ਲ ਸਰਕਲ ਜਿਹੜਾ ਉਹ ਜ਼ੀਰੋ ਹੁੰਦਾ।
ਜੀ ਬਿਲਕੁਲ।
ਜੀ।
ਜਿੱਥੇ ਉਹਨਾਂ ਦੇ ਬੱਚੇ ਜਾਂਦੇ ਆ ਉੱਥੇ ਉਹ ਜਾਂਦੇ ਆ, ਤੇ ਜਾਂ ਜਿੱਥੇ ਬੱਚੇ ਲੈ ਜਾਣ ਉੱਥੇ ਚੱਲ ਜਾਂਦੇ ਆ।
ਹੂੰ
ਉਹਨਾਂ ਦਾ ਆਪ ਦਾ ਕੋਈ ਐਜ਼ ਸੱਚ ਕੋਈ ਸਰਕਲ ਨਹੀਂ ਹੁੰਦਾ, ਤੇ ਕਈ ਵਾਰੀ ਇਸ ਚੀਜ਼ ਦਾ ਨਾ ਉਹਨਾਂ ਕਾਰਨ ਥੋੜ੍ਹੀ ਉਹਨਾਂ ਮੈਂਟਲ ਹੈਲਥ ਇਸ਼ੂਜ਼ ਵੀ ਆ ਜਾਂਦੇ ਆ ਜੀ।
ਹਾਂਜੀ
ਇਕੱਲਤਾ ਕਰਕੇ।
ਹਾਂ,
ਹਾਂਜੀ।
ਹਾਂ
ਆਈਸੋਲੇਸ਼ਨ ਜਿਹੜੀ ਹੈਗੀ ਆ, ਜਿਹੜੀ ਉਹ ਇਕੱਲਾਪਣ ਜਿਹੜਾ ਹੈਗਾ, ਉਹ ਉਹਨਾਂ ਨੂੰ, ਬੱਚੇ ਦੇਖੋ ਕੰਮ ਤੇ ਹੁੰਦੇ ਆ ਤੇ ਆਪ ਉਹ ਇਕੱਲੇ ਹੁੰਦੇ ਆ ਪਿੱਛੇ।
ਹੂੰ
ਬਿਲਕੁਲ।
ਇੰਡੀਆ ਦੇ ਵਿੱਚ ਸਰਕਲ ਵੱਡਾ ਹੁੰਦਾ ਤੇ ਉੱਥੇ ਦੋਸਤ ਹੁੰਦੇ ਆ, ਤੇ ਇੱਥੇ ਉਹ ਚੀਜ਼ ਨਹੀਂ ਹੈ। ਉਹਦੇ ਕਾਰਨ ਬੜੀਆਂ ਹੈਲਪ ਸਰਵਿਸਿਜ਼ ਜਿਹੜੀਆਂ ਜੀ ਉਹ ਹੈਗੀਆਂ। ਕੁਝ ਮੈਂਟਲ ਹੈਲਥ ਦੇ ਜਿਹੜੀ ਸਰਵਿਸਿਜ਼ ਹੈਗੀਆਂ, ਉੱਥੇ ਆਪਾਂ ਉਹਨਾਂ ਕੰਟੈਕਟ ਕਰ ਸਕਦੇ ਹਾਂ। ਕੁਝ ਜਿਹੜੇ ਪੇਰੈਂਟਸ ਕੋਈ ਡਿਸਟ੍ਰੈਸ 'ਚ ਵੀ ਹੁੰਦੇ ਆ ਕਿਸੇ ਕਾਰਨ ਵਰਸ਼, ਉਹਨਾਂ ਨੂੰ ਘਰੋਂ ਕੋਈ ਤਰ੍ਹਾਂ ਕੋਈ ਟੈਨਸ਼ਨ ਜਾਂ ਸਟ੍ਰੈਸ ਹੁੰਦੀ ਹੈ, ਤਾਂ ਉਹ ਸੀਨੀਅਰ ਹੈਲਪਲਾਈਨ ਨੰਬਰ ਤੇ ਵੀ ਕਾਲ ਕਰ ਸਕਦੇ ਆ।
ਓਕੇ।
ਤੇ ਮੈਂ ਜ਼ਰੂਰ ਇਸ ਗੱਲ ਨੂੰ ਸਪੈਸ਼ਲੀ ਹੋਰ ਕਹਾਂਗਾ ਕਿ ਜੇ ਕੋਈ ਪੇਰੈਂਟਸ ਨਾਲ ਜੇ ਤੁਹਾਨੂੰ ਕੋਈ ਪ੍ਰੋਬਲਮ ਹੈ ਤਾਂ ਉਹਨੂੰ ਘਰੇ ਬੈਠ ਕੇ ਸੋਲਵ ਕਰੋ, ਰਾਦਰ then ਕਿ ਉਹਨੂੰ ਸਟ੍ਰੈਸ ਦੇਣਾ।
ਹੂੰ
ਇੱਕ ਉਮਰ ਦੇ ਇਸ ਪੜਾਅ ਤੇ ਉਹ ਹੁੰਦੇ ਆ ਕਿ ਜਿੱਥੇ ਉਹ ਬਹੁਤ ਹੀ ਸਟ੍ਰੈਸ ਨੂੰ ਝੇਲ ਨਹੀਂ ਸਕਦੇ।
ਨਹੀਂ ਝੇਲ ਸਕਦੇ।
ਅਸੀਂ ਬਹੁਤ ਇੱਦਾਂ ਦੇ ਇੰਸੀਡੈਂਟ ਦੇਖੇ ਆ ਜਿੱਥੇ ਪੇਰੈਂਟਸ ਇੱਥੇ ਆਏ ਤੇ ਉਹਨਾਂ ਨੂੰ 100 ਤਰ੍ਹਾਂ ਦੀਆਂ ਬਿਮਾਰੀਆਂ ਜਾਂ ਕੋਈ ਪ੍ਰੋਬਲਮ ਆ ਗਈ ਇੱਥੇ। ਅਨਫੋਰਚੂਨੇਟਲੀ ਜਦੋਂ ਆਪਾਂ ਕਈ ਵਾਰੀ ਵਿਜ਼ਿਟਰ ਵੀਜ਼ੇ ਤੇ ਬੁਲਾਉਂਦੇ ਹਾਂ ਤੇ ਜਿਹੜਾ ਇੰਸ਼ੋਰੈਂਸ ਵਗੈਰਾ ਮੈਂਡੇਟਰੀ ਨਹੀਂ ਹੁੰਦੀ, ਅਸੀਂ ਕਾਲ ਕਰ ਜਾਂਦੇ ਹਾਂ, ਅਸੀਂ ਇੰਸ਼ੋਰੈਂਸ ਨਹੀਂ ਕਰਵਾ ਕੇ ਆਉਂਦੇ, ਤੇ ਜਦੋਂ ਪੇਰੈਂਟਸ ਨੂੰ ਇੱਥੇ ਆਏ ਨੂੰ ਕੋਈ ਪ੍ਰੋਬਲਮ ਹੋ ਜਾਂਦੀ ਹੈ, ਫਿਰ ਬੜਾ ਫਾਈਨੈਂਸ਼ੀਅਲ ਬਰਡਨ ਜਿਹੜਾ ਬੱਚਿਆਂ ਤੇ ਪੈ ਜਾਂਦਾ ਹੈ।
ਹੂੰ ਹੂੰ ਹੂੰ
ਤੇ ਬੱਚਿਆਂ ਨੂੰ ਦੀ ਇਹ ਰਿਸਪੌਂਸਿਬਿਲਟੀ ਹੋਣੀ ਚਾਹੀਦੀ, ਮੈਂ ਮੰਨਦਾ ਕਿ ਉਹਨਾਂ ਦਾ ਮੈਂਟਲ ਹੈਲਥ ਦਾ, ਉਹਨਾਂ ਦੀ ਸਿਹਤ ਦਾ ਉਹ ਧਿਆਨ ਰੱਖਣ ਤੇ ਇੰਸ਼ੋਰੈਂਸ ਜਿਹੜੀ ਰੈਲੇਵੈਂਟ ਹੈਗੀ ਉਹ ਕਰਵਾ ਕੇ ਰੱਖਣ। When it comes to insurance, ਮੇਰਾ ਇਹ ਮੰਨਣਾ ਕਿ ਇੱਥੇ ਦੀ ਲੋਕਲ ਇੰਸ਼ੋਰੈਂਸ ਕਰਾਉਣ, ਕਿਉਂਕਿ ਜੇ ਇੰਡੀਆ ਤੋਂ ਇੰਸ਼ੋਰੈਂਸ ਕਰਾ ਕੇ ਆਉਂਦੇ ਹੋ ਤਾਂ ਪ੍ਰੋਸੈਸ ਬੜਾ ਲੈਂਥੀ ਹੈ।
ਹੂੰ ਹੂੰ
ਉਹ ਉਸ ਟਾਈਮ ਕਈ ਵਾਰ ਹਸਪੀਟਲ ਕਹਿੰਦਾ ਸਾਨੂੰ ਇਮੀਡੀਏਟ ਚਾਹੀਦੀ ਹੈ ਫੰਡਿੰਗ, ਤੇ ਉਹ ਨਹੀਂ ਪ੍ਰੋਵਾਈਡ ਦਿੱਤੀ ਜਾਂਦੀ, ਤੇ ਉਹ ਕਰਨ। ਦੂਜਾ, ਜੇ ਪੇਰੈਂਟਸ ਫਿਰ ਵੀ ਸਟ੍ਰੈਸ ਹੈ ਤੇ ਉਹ ਸੀਨੀਅਰ ਹੈਲਪਲਾਈਨ ਨੰਬਰ ਤੇ ਕਾਲ ਕਰ ਸਕਦੇ ਆ। ਜੇ ਕੋਈ ਉਹ 'ਚ ਗਿਲਟੀ ਪਾਇਆ ਜਾਂਦਾ ਤਾਂ ਉਹਨਾਂ ਦੇ ਜਿਹੜੀ ਪੁਲਿਸ ਕਲੀਅਰੈਂਸ ਹੈ ਜਾਂ ਹੋਰ ਆਪਾਂ ਕਲੀਅਰੈਂਸਸ ਲੈਂਦੇ ਹਾਂ ਬਿਫੋਰ ਵੀ ਐਕਚੁਅਲੀ ਵਰਕ, ਉਸ ਤੇ ਵੀ ਕਾਫੀ ਅਸਰ ਪੈਂਦਾ।
ਅਸਰ ਪੈਂਦਾ। ਨਹੀਂ, ਇਹਦੇ 'ਚ ਫਿਰ ਮੇਰਾ ਇੱਕ ਕੁਐਸਚਨ ਮੈਂ ਫਿਰ ਪੁੱਛਣਾ ਚਾਹਾਂਗਾ ਕਿ ਜਿਹੜੀ ਇਹ ਹੈਲਪਲਾਈਨ ਜਾਂ ਦੂਸਰੀ ਤੁਸੀਂ ਜਿਹੜੀ ਮਦਦ ਦੀ ਗੱਲ ਕੀਤੀ ਹੈ, ਇਹ ਟੈਂਪਰੇਰੀ ਵੀਜ਼ਿਆਂ ਵਾਲੇ ਵਾਸਤੇ ਹੈ ਜਾਂ ਪੱਕਿਆਂ ਵਾਲੇ ਵਾਸਤੇ?
ਨਹੀਂ, ਹਰ ਵਾਸਤੇ ਹੈ ਜੀ, ਕੋਈ ਵੀ ਬੰਦਾ ਜਿਹੜਾ ਸੀਨੀਅਰ, ਹਾਂ, ਵਿਦਆਊਟ ਐਨੀ ਵੀ ਕੱਚੇ ਹੋ ਪੱਕੇ ਹੋ, ਕੋਈ ਨਹੀਂ ਹੈ, ਜਿਹੜਾ ਬੰਦਾ ਇੱਥੇ, ਹਾਂ, ਉਹ ਸਪੈਸ਼ਲ ਸੀਨੀਅਰਸ ਲਈ ਹੈ।
ਵਿਦਆਊਟ ਡਿਸਕ੍ਰਿਮੀਨੇਸ਼ਨ ਆ, ਵੀਜ਼ਾ ਸਟੇਟਸ ਦਾ ਕੋਈ ਚੱਕਰ ਨਹੀਂ ਹੈ ਇਹਦੇ ਨਾਲ, ਜਿਹੜਾ ਇਸ ਧਰਤੀ ਤੇ ਹੈ।
ਸਾਊਥ ਆਸਟ੍ਰੇਲੀਆ ਗਵਰਨਮੈਂਟ ਦੀ ਵੀ ਹੈਲਪਲਾਈਨ ਹੈ ਤੇ ਫੈਡਰਲ ਗਵਰਨਮੈਂਟ ਇਸ ਤੇ ਬਹੁਤ ਕੰਮ ਕਰ ਰਹੀ ਹੈ ਜੀ। ਮਲਟੀਕਲਚਰਲ ਏਜ ਕੇਅਰ ਇੱਕ ਆਰਗੇਨਾਈਜੇਸ਼ਨ ਹੈ, ਉਹ ਬਹੁਤ ਕੰਮ ਕਰ ਰਹੀ ਹੈ। ਉਹ ਏਜ ਕੇਅਰ ਥੋੜਾ ਜਿਹਾ ਇਦਾਂ ਹੈ ਵੀ ਉਹ ਪੱਕਿਆਂ ਵਾਸਤੇ ਹੈ ਉਹ ਚੀਜ਼, ਪਰ ਜੇ ਕੋਈ ਡਿਸਟ੍ਰੈਸ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਹੈ ਜਾਂ ਕੋਈ ਪ੍ਰੋਬਲਮ ਹੈ ਪੇਰੈਂਟਸ ਨੂੰ, ਉਹ ਫਿਰ ਉਸ ਤੇ ਕੋਈ ਉਹ ਨਹੀਂ ਹੈਗਾ, ਉਹ ਸਿੰਪਲ ਕਾਲ ਵੀ ਕਰ ਸਕਦਾ।
ਜੀ ਜੀ ਜੀ
ਤੁਸੀਂ 00 ਤੇ ਵੀ ਕਾਲ ਕਰਕੇ ਵੀ ਕੰਪਲੇਂਟ ਕਰ ਸਕਦੇ ਹੋ, ਤੁਹਾਨੂੰ ਉਹ ਰੈਫਰ ਸੀਨੀਅਰ ਹੈਲਪਲਾਈਨ ਤੇ ਕਰ ਦਿੰਦੇ ਆ। ਬਟ ਮੈਂ ਬੈਟਰ ਇਹ ਕਹਾਂਗਾ ਕਿ ਸੀਨੀਅਰ ਹੈਲਪਲਾਈਨ ਤੇ ਕਾਲ ਕਰੋ ਤਾਂ ਜੋ ਉਹਨਾਂ ਨੂੰ ਪਤਾ ਲੱਗ ਜਾਂਦਾ। ਤੁਸੀਂ ਕਾਲ ਕਰਕੇ ਚਾਹੇ ਚੁੱਪ ਰਹਿ ਕੇ ਵੀ ਛੱਡ ਦਿਓ, ਤੁਸੀਂ ਕਾਲ ਕਰਕੇ ਚਾਹੇ ਇੱਕ ਵਰਡ ਕਹਿ ਕੇ ਛੱਡ ਦਿਓ, they can contact you in a way ਕਿ ਉਹ ਹੁੰਦਾ
okay.
ਤੁਹਾਡੇ ਤੱਕ ਪਹੁੰਚ ਕਰ ਲੈਂਦੇ ਨੇ।
ਪਹੁੰਚ ਕਰ ਲੈਂਦੇ ਆ ਜੀ ਕਾਫੀ।
ਪਰ ਅਸੀਂ ਦੁਆ ਕਰਦੇ ਹਾਂ ਜੀ ਇਸ ਚੀਜ਼ ਦੀ ਕਦੇ ਨੌਬਤ ਨਾ ਆਵੇ। ਤੇ ਦੋਸਤੋ, ਆਪਣੇ ਮਾਪਿਆਂ ਨੂੰ ਵੱਧ ਤੋਂ ਵੱਧ ਟਾਈਮ ਦਿਆ ਕਰੋ, ਉਹਨਾਂ ਦੀ ਗੱਲਾਂ ਪੁੱਛਿਆ ਕਰੋ ਕਿ ਅੱਜ ਦਾ ਦਿਨ ਕਿਵੇਂ ਦਾ ਰਿਹਾ, ਤਾਂ ਕਿ ਵੱਧ ਤੋਂ ਵੱਧ ਹੈਲਪ ਮਿਲ ਸਕੇ ਉਹਨਾਂ ਨੂੰ।
ਲੇਕਿਨ ਲਾਈਟਰ ਨੋਟ ਤੇ ਹੀ ਬੇਸ਼ੱਕ ਸਹੀ, ਲੇਕਿਨ ਮੈਂ ਦਰਸ਼ਕਾਂ ਦੇ ਰਾਹੀਂ ਉਹਨਾਂ ਸਾਰੇ ਕਪਲਸ ਨੂੰ ਸੁਚੇਤ ਵੀ ਕਰਨਾ ਚਾਹੂੰਗਾ ਕਿ ਅਗਰ ਮਾਂ-ਬਾਪ ਨੇ ਸੀਨੀਅਰ ਹੈਲਪਲਾਈਨ ਤੇ ਰਿਪੋਰਟ ਕਰ ਦਿੱਤਾ, ਉਹਨਾਂ ਨੂੰ ਘਰੇ ਕੋਈ ਪ੍ਰੋਬਲਮ ਆ, ਕਿਸੇ ਵੀ ਤਰ੍ਹਾਂ ਦਾ ਕੋਈ ਕਲੇਸ਼ ਹੈ ਜਾਂ ਕਿਸੇ ਵੀ ਤਰੀਕੇ ਘਰੇਲੂ ਮਾਹੌਲ ਦੀ ਵਜ੍ਹਾ ਨਾਲ ਡਿਸਟ੍ਰੈਸ 'ਚ ਆ ਗਏ ਨੇ, ਤੇ ਉਹਨਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਜੌਬ ਵਾਸਤੇ ਜਿਹੜਾ ਪੁਲਿਸ ਕਲੀਅਰੈਂਸ ਸਰਟੀਫਿਕੇਟ ਹੈ, ਉਹਦੇ ਤੇ ਕੁਐਸਚਨ ਮਾਰਕ ਖੜਾ ਹੋ ਜਾਣਾ।
ਹੂੰ ਹੂੰ ਹਾਂਜੀ।
ਸੋ ਇਸ ਗੱਲੋਂ ਵੀ ਤੁਸੀਂ ਸੁਚੇਤ ਰਿਹਾ ਕਰੋ।
ਹੂੰ
ਇਹ ਸਾਡੀ ਮੋਰਲ ਡਿਊਟੀ ਵੀ ਬਣਦੀ ਹੈ, ਸੋਸ਼ਲ ਡਿਊਟੀ ਵੀ ਬਣਦੀ ਹੈ ਕਿ ਅਸੀਂ ਆਪਣੇ ਮਾਂ-ਬਾਪ ਦੀ ਸਾਂਭ ਸੰਭਾਲ ਕਰੀਏ।
ਬਿਲਕੁਲ ਜੀ। ਹੂੰ
ਪਰ ਫਿਰ ਵੀ ਸਮਾਜਿਕ ਪ੍ਰਾਣੀ ਆ, ਊਣਤਾਈਆਂ, ਕਮੀਆਂ ਪੇਸ਼ੀਆਂ ਦੋਨਾਂ ਪਾਸਿਆਂ ਤੋਂ ਕਿਤੇ ਨਾ ਕਿਤੇ ਰਹਿੰਦੀਆਂ ਨੇ, ਸਾਨੂੰ ਇਹਨਾਂ ਗੱਲਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਰਹਿੰਦੀ ਹੈ ਜੀ, ਬਿਲਕੁਲ। ਹਾਂਜੀ ਹਾਂਜੀ।
ਦੀਪਕ ਜੀ, ਹੁਣ ਅਗਲੇ ਥੋੜਾ ਜਿਹਾ ਗਾਂਹ ਵਧਦੇ ਵੀ ਕੱਚੇ ਤੋਂ ਪੱਕੇ ਵਾਲੇ ਪਾਸੇ ਜਾਂਦੇ ਆ। ਜਿਹੜੇ ਪੱਕੇ ਨੇ ਉਹਨਾਂ ਨੂੰ ਸਰਕਾਰ ਵੱਲੋਂ ਪੈਨਸ਼ਨ ਹੈ ਜਾਂ ਦੂਸਰੀਆਂ ਜਿਹੜੀਆਂ ਮਦਦ ਹੈ, ਚਾਹੇ ਉਹ ਹੈਲਥ ਦੇ ਸੈਕਟਰ 'ਚ ਆ, ਚਾਹੇ ਉਹਨਾਂ ਨੂੰ ਪੈਨਸ਼ਨ ਦੇ ਲਿਹਾਜ਼ ਨਾਲ ਆ, ਚਾਹੇ ਉਹ ਹਾਊਸਿੰਗ ਦੇ ਲਿਹਾਜ਼ ਨਾਲ ਆ, ਜਾਂ ਤੁਸੀਂ ਮੈਂਟਲ ਸਟ੍ਰੈਸ ਦੀ ਗੱਲ ਕਰ ਰਹੇ ਸੀ ਉਹਨਾਂ ਲਿਹਾਜ਼ ਨਾਲ ਆ, ਉਹ ਕਿਹੜੀਆਂ ਸੰਸਥਾਵਾਂ ਨੇ ਜਾਂ ਕਿਸ ਤਰ੍ਹਾਂ ਦੀ ਮਦਦ ਉਹ ਲੈ ਸਕਦੇ ਨੇ?
ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਮਲਟੀਕਲਚਰਲ ਏਜਿੰਗ ਜਿਹੜਾ ਏਜ ਕੇਅਰ ਹੈ, ਉਹਦੇ ਵਿੱਚ ਸਪੈਸ਼ਲੀ ਜਿਹੜੇ ਜਿੱਦਾਂ ਆਪਾਂ ਜੇ ਮੈਂ ਰਫ ਡਾਟਾ ਸ਼ੇਅਰ ਕਰਾਂ ਤਾਂ 1 ਆਊਟ ਆਫ 3 ਜਿਹੜੇ 65 ਸਾਲ ਤੋਂ ਉੱਪਰ ਬਜ਼ੁਰਗ ਹੈ, ਉਹ ਓਵਰਸੀਜ਼ ਬੋਰਨ ਹੋਏ ਜੀ।
ਜੀ।
ਹਾਂਜੀ।
ਇਹ ਸਾਡੀ
ਆਸਟ੍ਰੇਲੀਆ ਦੀ, ਆਸਟ੍ਰੇਲੀਆ।
ਅੱਛਾ ਜੀ, ਓਕੇ।
ਆਸਟ੍ਰੇਲੀਆ ਦੀ 1 ਆਊਟ ਆਫ 3 ਜਿਹੜੇ ਹੈ, ਉਹ ਓਵਰਸੀਜ਼ ਬੋਰਨ ਹੋਏ ਆ ਤੇ ਉਹਨਾਂ ਦਾ ਥੋੜਾ ਜਿਹਾ ਹੋਰ ਜ਼ਿਆਦਾ ਹੁੰਦਾ ਕਿ ਓਵਰਸੀਜ਼ ਡਿਫਰੈਂਟ ਕਲਚਰ ਹੈ, ਡਿਫਰੈਂਟ ਬੈਕਗ੍ਰਾਉਂਡ ਹੈ,
ਹੂੰ
ਬਿਲਕੁਲ ਜੀ, ਬਿਲਕੁਲ।
ਇੱਥੇ ਸਾਰੀ ਜ਼ਿੰਦਗੀ ਬਿਤਾਤੀ, ਫਿਰ ਉਹ ਚਾਹੁੰਦੇ ਆ ਉੱਦਾਂ ਹੀ ਜਿੱਦਾਂ ਵੀ ਆਪਾਂ ਜਿਸ ਕਲਚਰ ਤੋਂ ਆਏ ਉੱਦਾਂ ਹੀ ਰਹਿਣਾ। ਤੇ ਉਹਦੇ ਲਈ ਸਪੈਸ਼ਲ ਫੰਡਿੰਗ ਹੈ ਜੀ। ਮਲਟੀਕਲਚਰਲ ਏਜ ਕੇਅਰ ਬਹੁਤ ਕੰਮ ਕਰ ਰਿਹਾ ਇਸ ਤੇ। ਉਹ ਵੈਰੀ ਨੋਮੀਨਲ ਜਿਹੀ ਫੀਸ ਰੱਖੀ ਹੋਈ ਹੈ, $10 ਚਾਰਜ ਕਰਦੇ ਆ ਪਰ ਸੈਸ਼ਨ ਦਾ। ਉਹਦੇ ਚੋਂ ਤੁਹਾਨੂੰ ਕਦੀ ਮੂਵੀ ਨਾਈਟਸ ਦਿਖਾਉਂਦੇ ਆ, ਕਦੀ ਤੁਹਾਨੂੰ ਆਊਟਿੰਗ ਤੇ ਲੈ ਜਾਂਦੇ ਆ, ਕਦੀ ਤੁਹਾਨੂੰ ਜੋ ਵੀ ਗੇਮਿੰਗ ਖਿਲਾਤੀ, ਕੁਝ ਕਰ ਲਿਆ। ਤੇ ਮੈਂ ਚਾਹੁੰਦਾ ਵੀ ਮਲਟੀਕਲਚਰਲ ਏਜ ਕੇਅਰ ਜਿਹੜਾ ਹੈਗਾ, ਉਹ ਹੈਨਲੀ ਬੀਚ ਰੋਡ ਤੇ ਹੈ ਜੀ, ਸਾਊਥ ਆਸਟ੍ਰੇਲੀਆ ਦਾ ਹੈ, ਪੂਰੇ ਆਸਟ੍ਰੇਲੀਆ ਚ ਹੈ, ਬਟ ਉਹ ਸਾਊਥ ਆਸਟ੍ਰੇਲੀਆ ਚ ਹੈਨਲੀ ਬੀਚ ਰੋਡ ਤੇ ਹੈ, ਟੋਰੈਂਸਵਿਲ, ਉੱਥੇ ਜਾਣਾ ਚਾਹੀਦਾ। ਉਹ ਬਹੁਤ ਕੰਮ ਕਰਦੇ ਆ।
ਓਕੇ।
ਦੂਜਾ ਸਾਡੀ ਇੱਕ ਇੰਡੀਅਨ ਇੱਥੇ ਐਸੋਸੀਏਸ਼ਨ ਹੈ, ਉਹਨਾਂ ਦਾ ਇੱਕ ਏਜ ਸੀਨੀਅਰ ਗਰੁੱਪ ਹੈ, ਉਹ ਸਾਲ 'ਚ 5-6 ਵਾਰੀ ਮੀਟ ਕਰਦੇ ਆ। ਉੱਥੇ ਉਹ ਨੋਮੀਨਲ ਜੀ ਉਹ ਵੀ ਫੀਸ ਚਾਰਜ ਕਰਦੇ ਆ ਤੇ ਉਹ ਤੁਹਾਨੂੰ ਡਿਫਰੈਂਟ ਡਿਫਰੈਂਟ ਸੈਮੀਨਾਰਸ ਵੀ ਕਰਾਉਂਦੇ ਆ, ਘੁਮਾਉਂਦੇ ਫਿਰਾਉਂਦੇ ਆ ਤੇ ਉਹ ਉਹਨਾਂ ਕਾਫੀ ਫੈਸਿਲਿਟੀਜ਼ ਜਿਹੜੀਆਂ ਹੈਗੀਆਂ। ਹੋਰ ਐਨਜੀਓਜ਼ ਵੀ ਬਹੁਤ ਹੈ ਜੀ, ਉਹਨਾਂ ਜਿਹਨਾਂ ਜਿਹਨਾਂ ਇਸ ਫੀਲਡ 'ਚ ਕੰਮ ਕਰਦੇ ਆ। ਯੂਨਾਈਟਿੰਗ ਐਸਏ ਬਹੁਤ ਕੰਮ ਕਰ ਰਹੀ ਹੈ ਇਸ ਫੀਲਡ ਦੇ ਵਿੱਚ ਤੇ ਹੋਰ ਕਈ ਆਰਗੇਨਾਈਜੇਸ਼ਨਾਂ ਜਿਹੜੇ ਕੰਮ ਕਰ ਰਹੀਆਂ, ਉਹਨਾਂ ਲਈ ਜਿਹੜੇ ਪੱਕੇ ਆ, ਉਹਨਾਂ ਲਈ ਬਹੁਤ ਸਪੋਰਟ ਅਵੇਲੇਬਲ ਹੈਗੀ ਹੈ।
ਹੂੰ
ਸਪੈਸ਼ਲੀ ਰੀਸੈਂਟ ਜਿਹੜੀ ਲੇਬਰ ਗਵਰਨਮੈਂਟ ਹੈ, ਫੈਡਰਲ ਗਵਰਨਮੈਂਟ ਹੈ, ਉਹਨਾਂ ਨੇ ਮੈਂਟਲ ਹੈਲਥ ਤੇ ਕਾਫੀ ਫੰਡਿੰਗ ਦਿੱਤੀ ਹੋਈ ਹੈ। ਆਫਟਰ ਕੋਵਿਡ ਕਾਫੀ ਕੇਸਿਸ ਇੱਦਾਂ ਆਏ ਵੀ ਮੈਂਟਲ ਹੈਲਥ ਡਿਟੀਰੀਓਰੇਟ ਹੁੰਦੀ ਰਹੀ ਹੈ।
ਹੂੰ ਹੂੰ ਹੂੰ
ਬਾਕੀ ਮੇਰਾ ਪਰਸਨਲ ਸੋਚਣਾ ਹੈ, ਜਿਹੜੀ ਵੈਕਸੀਨੇਸ਼ਨ ਸਾਨੂੰ ਲੱਗੀ ਹੈ, ਉਹਨੇ ਬੜਾ ਸਾਡੇ ਸਿਹਤ ਤੇ ਇੰਪੈਕਟ ਪਾਇਆ।
ਓਕੇ। ਹੂੰ
ਤੇ ਜਿਹੜੇ ਇੱਥੇ ਐਗਜ਼ਿਸਟਿੰਗ ਜਿਹੜੇ ਹੈਗੇ ਆ ਬੰਦੇ, ਉਹਨਾਂ ਦਾ ਸੋਸ਼ਲ ਸਰਕਲ ਵੀ ਹੁੰਦਾ ਥੋੜਾ ਜਿਹਾ, ਉਹਨਾਂ ਦਾ ਆਪਣਾ ਗਰੁੱਪ ਵੀ ਹੁੰਦਾ ਜਿਹਨਾਂ ਨਾਲ ਵਰਕਮੇਟਸ ਹੁੰਦੇ ਆ ਉਹਨਾਂ ਦੇ, ਉਹ ਚਲੋ ਬੱਚੇ ਵੀ ਹੁੰਦੇ ਆ ਤੇ ਹੋਰ ਵੀ ਆ, ਉਹਨਾਂ ਲਈ ਫਿਰ ਵੀ ਸਪੋਰਟ ਕਾਫੀ ਅਵੇਲੇਬਲ ਹੈ ਗਵਰਨਮੈਂਟ ਵੱਲੋਂ ਜੀ।
ਹੂੰ ਹੂੰ ਹੂੰ। ਵੈਸੇ ਬਿਲਕੁਲ ਸਹੀ ਗੱਲ ਕੀਤੀ ਹੈ। ਤੁਹਾਡੇ ਨਾਲ ਵੀ ਗੱਲ ਸਾਂਝੀ ਕਰਦੇ ਹੋਏ ਮੈਂ ਇਹ ਉਹ ਖਾਸ ਤੌਰ ਤੇ ਉਹ ਜਿਹੜੇ ਬਜ਼ੁਰਗ ਨੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰੀਕੇ ਨਾਲ ਪ੍ਰਾਈਮ ਟਾਈਮ ਆਪਣੇ ਮੁਲਕ ਦੇ ਵਿੱਚ ਕੱਢਿਆ ਤੇ ਇੱਥੇ ਉਸ ਉਮਰ ਦੇ ਵਿੱਚ ਆਏ ਜਿੱਥੇ ਸਵਾਏ ਸਟਰਗਲ ਤੋਂ ਕੁਝ ਹੋਰ ਨਹੀਂ ਸੀ, ਤੇ ਉਹ ਕਿਤੇ ਨਾ ਕਿਤੇ ਸੋਚਦੇ ਰਹਿੰਦੇ ਨੇ।
ਬਿਲਕੁਲ।
ਮੈਂ ਵੀ ਕਈ ਵਾਰੀ ਇਹ ਸੋਚਦਾ ਵੀ ਜਦੋਂ ਯਾਰ ਬੁੱਢੇ ਹੋ ਗਏ ਤੇ ਜਾਵਾਂਗੇ ਤਾਂ ਆਪਦੀ ਧਰਤੀ ਤੇ ਹੀ।
ਹੂੰ
ਬੇਸ਼ੱਕ ਇੱਥੇ ਅਸੀਂ ਬੱਚਿਆਂ ਬੱਚਿਆਂ ਨੂੰ ਸੈੱਟ ਕਰ ਦਈਏ, ਉਸ ਤੋਂ ਬਾਅਦ ਕਿਤੇ ਨਾ ਕਿਤੇ ਉੱਥੇ ਜਾਵਾਂਗੇ। ਪਰ ਜੇ ਤੁਸੀਂ ਇਸ ਧਰਤੀ ਤੇ ਵੀ ਰਹਿੰਦੇ ਹੋ ਤੇ ਸਰਕਾਰਾਂ ਵੱਲੋਂ ਬਹੁਤ ਸਹੂਲਤਾਂ ਨੇ, ਬਹੁਤ ਪ੍ਰੋਗਰਾਮ, ਜਿਵੇਂ ਦੀਪਕ ਜੀ ਨੇ ਦੱਸਿਆ ਕਿ ਤੁਹਾਨੂੰ ਇਕੱਲਤਾ ਨਹੀਂ ਮਹਿਸੂਸ ਹੋਣ ਦੇਣਗੇ, ਪਰ ਤੁਹਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਉਸ ਪਲੇਟਫਾਰਮ ਤੱਕ ਪਹੁੰਚ ਕਰਨ ਦਾ ਤਰੀਕਾ ਪਤਾ ਹੋਣਾ ਚਾਹੀਦਾ ਹੈ।
ਬਿਲਕੁਲ ਜੀ, ਬਿਲਕੁਲ।
ਦੀਪਕ ਜੀ, ਤੁਸੀਂ ਦੋਨੇ ਪੱਖਾਂ ਬਾਰੇ ਦੱਸਿਆ ਮਤਲਬ, ਲੇਕਿਨ ਇੱਕ ਨਿੱਕਾ ਜਿਹਾ ਪੱਖ ਜਿਹੜਾ ਮੈਂ ਟੱਚ ਕਰਨਾ ਚਾਹੁੰਦਾ, ਨਿੱਜੀ ਤੌਰ ਤੇ ਵੀ ਆਪਾਂ ਦੇਖਦੇ ਹਾਂ, ਜਦੋਂ ਟੈਂਪਰੇਰੀ ਵੀਜ਼ੇ ਤੇ ਇੱਥੇ ਲੋਕ ਆਉਂਦੇ ਨੇ, ਇਕੱਲਤਾ ਨੂੰ ਦੂਰ ਕਰਨ ਵਾਸਤੇ ਕੁਝ ਅਜਿਹਾ ਕਰਨ ਲੱਗ ਜਾਂਦੇ ਨੇ ਜਿਹੜਾ ਬ੍ਰੀਚ ਆਫ ਕੰਡੀਸ਼ਨਸ ਹੋ ਜਾਂਦਾ। ਉਹਦੇ ਬਾਰੇ ਕੁਝ ਚਾਨਣਾ ਪਾਉਣਾ ਚਾਹੋਗੇ?
ਥੋੜਾ ਐਕਸਪਲੇਨ ਕਰੋ ਜੀ ਵੀ ਜੋਬਾਂ ਵਗੈਰਾ।
ਸ਼ਬਦਾਂ ਦੇ ਵਿੱਚੋਂ read in between the lines.
ਵੀ ਨਹੀਂ, ਚਲੋ ਆਪਾਂ ਦੇਖੋ, ਆਪਣੇ ਦੋਸਤ ਸਾਰੇ ਸਿਆਣੇ ਆ ਤੇ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਬਜ਼ੁਰਗ ਇੱਥੇ ਆਉਂਦੇ ਆ ਜੀ, ਮੈਂ ਤੁਹਾਨੂੰ ਆਪ ਹੀ ਦੱਸ ਦੇਣਾ ਥੋੜਾ ਖੁੱਲ ਕੇ, ਜਦੋਂ ਬਜ਼ੁਰਗ ਇੱਥੇ ਆਉਂਦੇ ਆ ਤਾਂ ਉਹ ਜੌਬਾਂ ਵਗੈਰਾ ਤੇ ਲੱਗ ਜਾਂਦੇ ਆ, ਕੀ ਉਹਨਾਂ ਦਾ
ਹਾਂ, ਕਿੰਨਾ ਕੁ ਇਹ ਬੱਚਿਆਂ ਵਾਸਤੇ ਕਿੰਨਾ ਕੁ ਨੁਕਸਾਨਦੇਹ ਹੋ ਸਕਦਾ ਫਿਊਚਰ ਦੇ ਵਿੱਚ ਜੇ ਚੀਜ਼ ਪਕੜੀ ਜਾਂਦੀ ਹੈ, ਉਸ ਪਾਰਟਿਕੂਲਰ ਇਨਸਾਨ ਵਾਸਤੇ ਕਿੰਨੀ ਕੁ ਮਾੜੀ ਗੱਲ ਹੋ ਸਕਦੀ ਹੈ? ਕਰਨਾ ਚਾਹੀਦਾ ਮੋਰਲੀ? ਆਫ ਕੋਰਸ ਨਹੀਂ ਕਰਨਾ ਚਾਹੀਦਾ। ਜੇ ਅਸੀਂ ਪਕੜੇ ਜਾਂਦੇ ਤੇ ਕਿਸ ਤਰ੍ਹਾਂ ਦੇ ਅਸਰ ਪੈਂਦੇ ਨੇ, ਜਾਂ ਸਰਕਾਰ ਉਸ ਵੇਲੇ ਕਿਸ ਤਰ੍ਹਾਂ ਦੇ ਐਕਸ਼ਨਸ ਲੈਂਦੀ ਹੈ ਜਾਂ ਕਿੱਥੇ ਖੜਦੀ ਹੈ ਸਰਕਾਰ?
ਨਹੀਂ ਮੈਂ ਬਿਲਕੁਲ ਜੀ, ਬਿਲਕੁਲ।
ਦੇਖੋ, ਬੜਾ ਸੈਂਸਿਟਿਵ ਟੌਪਿਕ ਹੈ ਜੀ ਇਹ, ਪਰ ਤੁਸੀਂ ਹੁਣ ਇਸ ਟੌਪਿਕ ਤੇ ਗੱਲ ਕੀਤੀ ਹੈ, ਬੜੇ ਕੇਸਿਸ ਆਪਾਂ ਨੂੰ ਦੇਖਣ ਨੂੰ ਮਿਲੇ ਆ ਪਾਸਟ ਤੇ ਰੀਸੈਂਟ ਪਾਸਟ ਦੇ ਵਿੱਚ ਵੀ, ਜਦੋਂ ਬਜ਼ੁਰਗ ਵਿਜ਼ਟਰ ਵੀਜ਼ੇ ਤੇ ਆ ਕੇ ਕੰਮ ਕਰਦੇ ਆ।
ਜੀ ਜੀ
ਦੇਖੋ, ਹਰ ਬੰਦੇ ਦੇ ਆਪਣੇ ਪਰਸਨਲ ਨਿੱਜੀ ਹਾਲਾਤ ਹੈ, ਮੈਂ ਉਹਨਾਂ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ, ਕੀ ਪਤਾ ਕਿਹੜੇ ਹਾਲਾਤਾਂ 'ਚ ਹੋਣਗੇ ਜਿਹਨਾਂ ਨੂੰ ਕੰਮ ਕਰਨਾ ਪੈਂਦਾ।
ਜੀ,
ਬਟ ਸਰਕਾਰ ਨੇ ਕੋਈ ਰਿਟਾਇਰਮੈਂਟ ਏਜ ਕਿਸੇ ਮਤਲਬ ਨੂੰ ਰੱਖੀ ਹੈ ਵੀ ਇਹ ਤੋਂ ਬਾਅਦ ਹੁਣ ਕੰਮ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ।
ਉਹ ਇਸ ਲਈ ਨਹੀਂ ਕਰਨਾ ਚਾਹੀਦਾ ਕਿ ਤਜਰਬਾਕਾਰ ਤਾਂ ਬਹੁਤ ਹੁੰਦੇ ਆ, they have very good knowledge, ਸਾਰੀ ਉਮਰ ਕੰਮ ਕੀਤਾ, ਬਟ ਉਹ ਇਦਾਂ ਦੀ ਇੱਕ ਉਮਰ ਹੁੰਦੀ ਹੈ ਇੱਥੇ ਇੰਜਰੀਜ਼ ਜਿਹੜੀਆਂ ਉਹ ਜ਼ਿਆਦਾ ਹੋ ਸਕਦੀਆਂ।
ਜ਼ਿਆਦਾ ਹੋ ਸਕਦੀ।
ਤੇ ਜਦੋਂ ਅਸੀਂ ਟੂਰਿਸਟ ਵੀਜ਼ੇ ਤੇ ਬੇਸਿਕਲੀ ਜਦੋਂ ਆਪਾਂ ਵੀਜ਼ਾ ਅਪਲਾਈ ਕਰਦੇ ਹਾਂ, we'll give a reason why we are here, ਅਸੀਂ ਇੱਥੇ ਕਿਉਂ ਜਾਣਾ ਚਾਹੁੰਦੇ ਹਾਂ।
ਹੂੰ ਹੂੰ ਬਿਲਕੁਲ।
ਕੋਈ ਕਹਿੰਦਾ ਜੀ ਮੈਂ ਆਪਣੇ ਬੱਚਿਆਂ ਨੂੰ, ਪੋਤਿਆਂ ਨੂੰ ਮਿਲਣਾ ਚਾਹੁੰਦੀ ਹਾਂ, ਕੋਈ ਕਹਿੰਦਾ ਜੀ ਮੈਂ ਆਸਟ੍ਰੇਲੀਆ ਘੁੰਮਣਾ ਚਾਹੁੰਦਾ, ਕੋਈ ਕਹਿੰਦਾ ਜੀ ਸਾਡੇ ਬੇਟੀ ਦੇ ਮਤਲਬ ਪ੍ਰੈਗਨੈਂਸੀ ਹੈ, ਤੇ ਮੈਨੀ ਰੀਜ਼ਨ। ਜੋ ਅਸੀਂ ਰੀਜ਼ਨ ਦੇ ਕੇ ਆਉਂਦੇ ਹਾਂ, ਫਿਰ ਉਹੀ ਰੀਜ਼ਨ ਤੇ ਕਾਇਮ ਰਹਿਣਾ ਚਾਹੀਦਾ।
ਕਾਇਮ ਰਹੀਏ ਮਤਲਬ।
ਜੇ ਅਸੀਂ ਜੋ ਰੀਜ਼ਨ ਦੇ ਕੇ ਆਉਂਦੇ ਹਾਂ ਤੇ ਉਹ ਰੀਜ਼ਨ ਆਪਾਂ ਨਹੀਂ ਫੋਲੋ ਕਰਦੇ, ਆਪਾਂ ਕੁਝ ਹੋਰ ਕੰਮ ਕਰਨ ਲੱਗ ਜਾਂਦੇ ਹਾਂ, ਫਿਰ ਅਸੀਂ ਆਪਣੇ ਆਉਣ ਵਾਲੇ ਫਿਰ ਤੁਹਾਨੂੰ ਅੱਗੇ ਨੈਕਸਟ ਲਾਈਫ 'ਚ ਵੀਜ਼ੇ ਮਿਲਣੇ ਆ, ਹੋਰਾਂ ਦੇ ਵੀਜ਼ੇ ਮਿਲਣੇ ਆ, ਫਿਰ ਸਾਰਿਆਂ ਨੂੰ ਇੰਪੈਕਟ ਕਰਦਾ। ਮੈਂ ਬੜੇ ਕੇਸਿਸ ਦੇਖੇ ਆ ਜਿੱਥੋਂ ਜੈਨੂਇਨ ਕੇਸਿਸ ਜਿੱਥੇ ਪ੍ਰੈਗਨੈਂਸੀ ਸੀ ਤੇ ਉਹਨਾਂ ਨੇ ਪੇਰੈਂਟਸ ਦਾ ਵੀਜ਼ਾ ਅਪਲਾਈ ਕੀਤਾ, ਰਿਫਿਊਜ਼ ਹੋ ਗਿਆ।
ਓਕੇ,
ਕਿਉਂਕਿ ਕਈ ਕੇਸਿਸ ਪਹਿਲਾਂ ਇਦਾਂ ਹੋ ਲਏ ਕਿ ਉਹ ਐਕਸਕਿਊਜ਼ ਲਾ ਕੇ ਜਾਂਦੇ ਆ, ਬਟ ਉੱਥੇ ਕੰਮ ਕਰਦੇ ਫੜੇ ਜਾਂਦੇ ਆ। ਉਦੋਂ ਬਾਅਦ ਤੁਸੀਂ ਅੱਗੇ ਕਿਸੇ ਦਾ ਵੀਜ਼ਾ ਵੀ ਨਹੀਂ ਪਾ ਸਕਦੇ, ਉਹ ਰਿਫਿਊਜ਼ ਹੋ ਜਾਂਦਾ, ਤੁਹਾਡੀ ਇੱਕ ਹਿਸਟਰੀ ਬਣ ਜਾਂਦੀ ਹੈ ਕਿ ਇਹ ਵੀਜ਼ੇ ਤੇ ਇਦਾਂ ਆਉਂਦੇ ਆ, ਤੁਹਾਨੂੰ ਫਾਈਨ ਲੱਗਦਾ ਤੇ ਤੁਹਾਨੂੰ ਜੇਲ੍ਹ ਵੀ ਹੋ ਸਕਦੀ।
ਅੱਛਾ ਜੀ। ਹੂੰ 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 ਹਾਂ, ਨੋ ਡਾਊਟ ਸਟ੍ਰਿਕਟ ਰੂਲਸ ਨੇ ਗਵਰਨਮੈਂਟ ਦੇ, ਕਿਉਂਕਿ ਮੈਂ ਖੁਦ as a registered migration agent ਹਾਂ ਤੇ ਮੈਨੂੰ ਇਸ ਚੀਜ਼ ਦਾ ਪਤਾ ਹੈ ਕਿ ਜਦੋਂ ਤੁਸੀਂ ਕੋਈ ਵੀ ਕੰਡੀਸ਼ਨ ਬ੍ਰੀਚ ਕਰਦੇ ਹੋ ਤਾਂ ਤੁਹਾਡੀ ਫਾਈਲ ਦੇ ਵਿੱਚ ਚਲੀ ਜਾਂਦੀ।
ਹਾਂ, ਜੇਲ੍ਹ ਵੀ ਹੋ ਸਕਦੀ ਹੈ।
ਸਮ ਟਾਈਮ ਤਾਂ ਇਹ ਕਹਿ ਦਿੱਤਾ ਜਾਂਦਾ ਬੈਨ ਲੱਗ ਗਿਆ ਸਾਲ ਦਾ, 2 ਸਾਲ ਦਾ, 3 ਸਾਲ ਦਾ, ਪਰ ਅਲਟੀਮੇਟਲੀ ਮੈਨੂੰ ਬੈਨ ਐ ਮਹਿਸੂਸ ਹੁੰਦਾ ਵੀ ਉਹ ਸਾਰੀ ਉਮਰ ਦਾ ਹੀ ਬੈਨ ਹੋ ਜਾਂਦਾ। ਉਹ read in between the lines, ਉਹ 3 ਸਾਲ ਤੁਹਾਡੀ ਲਾਈਫ ਲੌਂਗ ਹੀ ਹੋ ਜਾਂਦੇ ਨੇ। ਸੋ ਅਵੋਇਡ ਕਰਨਾ ਚਾਹੀਦਾ ਦਰਸ਼ਕਾਂ ਨੂੰ ਵੀ ਮੈਂ ਕੋਸ਼ਿਸ਼ ਕਰੂੰ।
ਬਿਲਕੁਲ। ਮੇਰਾ ਇੱਕ Mahinga Singh ਜੀ ਤੁਹਾਨੂੰ ਕੁਐਸਚਨ ਹੈ, ਜਿੱਦਾਂ ਕਿ ਤੁਸੀਂ ਮਤਲਬ ਲਾਇਰ ਹੋ ਤੇ ਤੁਹਾਨੂੰ ਮੈਨੂੰ ਲੱਗਦਾ ਇਹਦੇ ਬਾਰੇ ਜ਼ਿਆਦਾ ਵਧੀਆ ਜਾਣਕਾਰੀ ਦੇ ਸਕਦੇ ਹੋ। ਇੱਕ ਕੰਡੀਸ਼ਨ ਹੈ ਜੀ ਜਿਹਦੇ 'ਚ ਬੱਚੇ ਨਾ ਆਪਣੇ ਪੇਰੈਂਟਸ ਨੂੰ ਪੀਆਰ ਅਪਲਾਈ ਕਰਦੇ 65 ਸਾਲ ਦੀ ਏਜ ਦੇ ਵਿੱਚ, ਹਨਾ, ਤੇ ਕੀ ਉਹ ਉਸ ਤੋਂ ਬਾਅਦ ਕੰਮ ਕਰ ਸਕਦੇ ਲੀਗਲੀ?
ਨਹੀਂ, ਦੇਖੋ, ਇਹ ਡਿਪੈਂਡ ਕਰਦਾ, ਜੇ ਤਾਂ ਵੀਜ਼ੇ ਬ੍ਰਿਜਿੰਗ ਵੀਜ਼ਾ ਜਨਰਲੀ ਜਿਹੜਾ ਮਿਲਦਾ ਉਹਦੇ 'ਚ ਵਰਕਿੰਗ ਰਾਈਟਸ ਹੁੰਦੇ ਨੇ।
ਹੁੰਦੇ ਆ।
ਜੇ ਵਰਕਿੰਗ ਰਾਈਟਸ ਨਹੀਂ ਹੁੰਦੇ ਤੇ ਉਹਨਾਂ ਨੂੰ ਕਲੇਮ ਕਰਨੇ ਚਾਹੀਦੇ ਆ, ਕਰ ਸਕਦੇ ਨੇ ਕਲੇਮ ਜੇ ਉਹਨਾਂ ਨੇ ਕੋਈ ਇਸ ਤਰ੍ਹਾਂ ਦਾ ਪੇਰੈਂਟਸ ਦਾ ਜਿਹੜਾ ਪਰਮਾਨੈਂਟ ਰੈਜ਼ੀਡੈਂਸੀ ਵਾਲਾ ਵੀਜ਼ਾ ਪਾ ਰੱਖਿਆ।
ਹਾਂਜੀ, ਕਰ ਸਕਦੇ। ਓਕੇ।
ਲੇਕਿਨ ਮੈਂ ਸਟਰੋਂਗਲੀ ਸੁਜੈਸਟ ਕਰੂੰਗਾ ਵੀ ਆਸਟ੍ਰੇਲੀਆ ਦੀ ਧਰਤੀ ਦੇ ਵਿੱਚ ਅਸੀਂ ਇਹ ਸੋਚ ਕੇ ਆਏ ਹਾਂ, ਜਿੰਨੇ ਵੀ ਮਾਈਗ੍ਰੈਂਟਸ ਨੇ ਕਿਸੇ ਵੀ ਕਮਿਊਨਿਟੀ ਨੂੰ, ਭਈ ਉੱਥੋਂ ਦਾ ਮਾਹੌਲ ਵਧੀਆ, ਉੱਥੋਂ ਦਾ ਇਨਫਰਾਸਟ੍ਰਕਚਰ ਵਧੀਆ, ਉੱਥੇ ਦੇ ਰੂਲ ਕਾਨੂੰਨ ਬਹੁਤ ਵਧੀਆ ਨੇ ਤੇ ਸਾਨੂੰ ਵਾਇਲੇਟ ਨਹੀਂ ਕਰਨਾ ਚਾਹੀਦਾ, ਸਾਨੂੰ ਕਿਸੇ ਵੀ ਤਰ੍ਹਾਂ ਦੀ ਕੰਡੀਸ਼ਨ ਨੂੰ ਬਰੀਚ ਨਹੀਂ ਕਰਨਾ ਚਾਹੀਦਾ। ਸੋ ਮੈਨੂੰ ਲੱਗਦਾ ਜੀ ਆਪਾਂ ਕਾਫੀ ਗੱਲਾਂ ਬਾਤਾਂ ਹੋਈਆਂ ਨੇ, ਤਿੰਨੇ ਜਿਹੜੇ ਸੈਗਮੈਂਟ ਨੇ ਆਪਾਂ ਪੂਰੇ ਕੀਤੇ ਨੇ।
ਬਿਲਕੁਲ ਜੀ, ਪੂਰੇ।
ਹੁਣ ਤੁਹਾਡੇ ਇੱਕ ਵਾਰ ਫੇਰ ਤੋਂ ਵਿਚਾਰ ਮੰਚ ਦੇ ਮੰਚ ਤੋਂ ਮੇਰੇ ਵੱਲੋਂ, ਰੁਪਿੰਦਰ ਜੀ ਮਾਨ, ਰੁਪਿੰਦਰ ਮਾਨ ਜੀ ਵੱਲੋਂ
ਬਹੁਤ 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 ਧੰਨਵਾਦ ਜੀ।
Thank you.
ਸ਼ੁਕਰੀਆ ਜੀ ਤੁਹਾਡਾ।
ਕਿਉਂਕਿ ਮੈਨੂੰ ਇਹ ਮੇਰਾ ਮੰਨਣਾ ਹੈ ਵੀ ਇਹ ਉਹ ਟੌਪਿਕਸ ਹੈ ਜਿਨ੍ਹਾਂ ਤੇ ਗੱਲ ਹੋਣੀ ਬਹੁਤ ਚਿਰਾਂ ਦੀ ਡਿਊ ਸੀਗੀ।
ਹਾਂਜੀ,
ਤੁਸੀਂ ਇਹ ਮੰਚ ਦਿੱਤਾ ਤੇ ਆਪਾਂ ਗੱਲ ਕੀਤੀ, ਮੈਨੂੰ ਲੱਗਦਾ ਆਪਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਈ ਇੱਦਾਂ।
ਹੋਰ ਵਿਸ਼ਿਆਂ ਤੇ ਵੀ ਗੱਲ ਕਰਾਂਗੇ। ਇਹੀ ਮੇਰਾ ਅਗਲਾ ਸਵਾਲ ਸੀ ਵੀ ਅਗਰ ਅਸੀਂ ਤੁਹਾਨੂੰ ਦੁਬਾਰਾ ਬੁਲਾਉਂਦੇ ਹਾਂ ਤੇ ਬੇਨਤੀ ਹੈ ਸਾਡੀ ਵੀ ਸਾਡੇ ਵਾਸਤੇ ਟਾਈਮ ਜ਼ਰੂਰ ਸਪੇਅਰ ਕਰਿਆ ਜੇ, ਤਾਂ ਜੋ ਆਪਾਂ ਦਰਸ਼ਕਾਂ ਨਾਲ ਹੋਰ ਵਿਚਾਰ ਡਿਟੇਲ ਦੇ ਵਿੱਚ ਸਾਂਝੇ ਕਰ ਸਕੀਏ।
ਹਾਂ, ਤੁਹਾਡੇ ਨਾਲ ਗੱਲ ਕਰਕੇ ਬੜਾ ਵਧੀਆ ਲੱਗਿਆ ਜੀ।
ਇਹ ਸਾਡਾ ਪ੍ਰਿਵਿਲੇਜ ਹੈ ਜੀ ਮਹਿੰਗਾ ਸਿੰਘ ਜੀ, ਤੁਸੀਂ ਦੋਨੋਂ ਬੜੇ ਐਕਸਪੀਰੀਅੰਸ ਬੰਦੇ ਆ ਤੇ ਜਦੋਂ ਤੁਹਾਡੇ ਨਾਲ ਬੈਠ ਕੇ ਗੱਲਾਂ ਕਰਦੇ ਆ ਤੇ ਸਮਾਂ ਕਿੱਦਾਂ ਲੰਘ ਜਾਂਦਾ ਪਤਾ ਨਹੀਂ ਲੱਗਦਾ।
Thank you ਜੀ, thank you,
ਤੇ ਨਹੀਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਮੈਨੂੰ ਵਿਚਾਰ ਮੰਚ ਤੇ ਬੁਲਾਉਣ ਲਈ।
thank you Deepak ji, thank you so much.
ਸ਼ੁਕਰੀਆ ਜੀ, ਸ਼ੁਕਰੀਆ ਜੀ।
ਲੋ ਜੀ ਦੋਸਤੋ, ਦੀਪਕ ਜੀ ਨਾਲ ਇਹ ਅੱਜ ਤੀਜਾ ਤੇ ਫਾਈਨਲ ਐਪੀਸੋਡ ਸੀਗਾ ਤੇ ਪਰ ਆਪਾਂ ਫਿਰ ਵੀ ਇਹਨਾਂ ਨੂੰ ਮਿਲਦੇ ਰਵਾਂਗੇ। ਇਹ ਤਿੰਨ ਐਪੀਸੋਡਾਂ 'ਚ ਇਹਨਾਂ ਨੇ ਬਚਪਨ, ਜਵਾਨੀ ਤੇ ਬੁਢਾਪਾ ਤਿੰਨੋਂ ਕਵਰ ਕਰਤੇ। ਲੋ ਜੀ, ਇਹਦੇ ਨਾਲ ਹੀ ਅਸੀਂ ਇਜਾਜ਼ਤ ਚਾਹਾਂਗੇ। Thank you ਜੀ ਤੁਹਾਡਾ, ਸਿਰਫ ਤੁਹਾਡੇ ਲਈ ਵਿਚਾਰ ਮੰਚ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।